ਪਤਾ ਵਾਹ, ਮਜ਼ਾ ਆ ਗਿਆ ਯਾਰ। ਐਦਾਂ ਰੋਟੀਆਂ ਖਾਣੀਆਂ, ਐਦਾਂ ਖਾਂਦੇ ਹੋ ਨਾ, ਤੱਤੀ ਤੱਤੀ ਲੱਤ ਦੀ ਇਦਾਂ ਕੋਲਿਆਂ ਦੇ ਉੱਤੇ ਸੇਕਣੀ, ਨਜ਼ਾਰਾ ਹੀ ਵੱਖਰਾ ਹੁੰਦਾ ਸੀ।
ਹਾਂਜੀ, ਠੀਕ, ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂਜੀ,
ਕਿਸੇ ਦਿਨ ਰਾਤ ਰੁਕਣਾ, ਇੱਥੇ ਬਹਿ ਕੇ ਰੋਟੀ ਖਾਣੀ ਆ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ।
ਇੱਧਰ ਸੋਨੂ ਭਾਜੀ ਹੁਣਾਂ ਦਾ ਘਰ ਆ, ਹਨਾ?
ਹਾਂਜੀ ਹਾਂਜੀ, ਇਹ ਸਾਡਾ ਪੁਰਾਣਾ ਬਜ਼ੁਰਗੀ ਘਰ ਹੈ ਜੀ। ਚੀਲ ਦੇ ਦਰਵਾਜ਼ੇ ਆ ਜੀ।
ਆਹੋ, ਆਹ ਦੇਖੋ ਨਾ ਕਿਦਾਂ ਭਾਜੀ।
ਹਾਂਜੀ, ਜਦੋਂ ਬਜਰੀ ਭਰੀ ਹੁੰਦੀ ਹੈ, ਬੈਂਗਣ
ਆਹੋ,
ਆਹ ਪੱਤਾ ਤਾਂ ਕੰਮ ਆਉਂਦਾ
ਬੰਨਿਆ ਤੇ ਫਿਰ ਪੱਕ ਗਈ।
ਘੁਲ ਜਾਂਦੀ ਉਹ ਹਨਾ।
ਹਾਂਜੀ
ਜਿਸਲੇ ਚਿਕਨ ਪੌਕਸ ਹੋ ਜਾਂਦੀ।
ਲੱਗੇ ਰਹੋ, ਲੱਗੇ ਰਹੋ, ਪੜ੍ਹਾਈ ਨਹੀਂ ਛੱਡੀ ਦੀ ਹੁੰਦੀ ਕਦੀ ਵੀ ਕਿਸੇ ਦੇ ਆਏ ਤੇ, ਜਿਹੜਾ ਮਰਜ਼ੀ ਆ ਜਾਏ, ਪ੍ਰਾਈਮ ਮਿਨਿਸਟਰ ਆ ਜਾਏ ਭਾਵੇਂ। ਉਹ ਜੜੀ ਬੂਟੀ ਵਗੈਰਾ ਹੈਗੀ ਆ ਨੌਲੇਜ, ਭਾਜੀ ਨੂੰ ਨੰਬਰ ਮੈਂ ਦੇ ਦੇਣਾ ਤੁਹਾਡਾ,
ਹਾਂਜੀ ਹਾਂਜੀ
ਹੂੰ ਹੂੰ ਹੂੰ
ਇਕੱਠੀ ਕਰੋ ਜੋ ਵੀ ਚੀਜ਼ਾਂ ਆ, ਭਾਜੀ ਤੁਹਾਨੂੰ ਉਸ ਚੀਜ਼ ਦਾ ਜ਼ਰੂਰ ਪੇ
ਹਾਂਜੀ
ਜਿਹੜਾ ਮਤਲਬ ਉਹਦਾ ਮੁੱਲ ਬਣਦਾ ਹੋਇਆ ਸਹੀ,
ਕਰਨਗੇ। ਹਾਂਜੀ ਹਾਂ, ਮੁੱਲ ਬਣਦਾ ਉਹ ਬਣਦਾ,
ਹਾਂਜੀ ਹਾਂਜੀ
ਉਹ ਤੁਹਾਨੂੰ ਦੇ ਕੇ।
ਉਹ ਦੇਣਗੇ ਜ਼ਰੂਰ।
ਹਾਂਜੀ ਹਾਂਜੀ, ਬਣ ਭਿੰਡੀ ਕਹਿੰਦੇ ਇਹਨੂੰ।
ਇਹਦਾ ਉੱਦਾਂ ਨਾਂ ਭਾਜੀ ਹੈਗਾ ਆ ਸੱਤਿਆਨਾਸੀ।
ਹਾਂਜੀ
ਸੱਤਿਆਨਾਸੀ। ਆ ਦੇਖੋ ਜੀ, ਆਹ ਰਸਤੇ ਥਾਣੀ ਆਏ ਆਪਾਂ ਇਸ ਪਿੰਡ ਨੂੰ, ਜਿਹੜਾ ਪਿੰਡ ਦਾ ਮਹੱਲਾ ਆ, ਕੋਟ ਦਾ ਮਹੱਲਾ ਇੱਕ।
ਆਹ ਦੇਖੋ ਰਸਤੇ।
Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਜਿੱਦਾਂ ਅਸੀਂ ਘੁੰਮਦੇ ਘੁੰਮਦੇ ਕੰਢੀ ਇਲਾਕੇ ਐਕਸਪਲੋਰ ਕਰਦੇ ਕਰਦੇ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਖੋਬਲਾ ਪਿੰਡ ਵਿੱਚ ਆ ਗਏ ਆ, ਮੁਹੱਲਾ ਤੇ ਕੋਟ ਪਿੰਡ ਆ ਜੀ ਇਹ। ਤੇ ਆਹ ਦੇਖੋ ਆਸ-ਪਾਸ ਦਾ ਨਜ਼ਾਰਾ, ਸਫੈਦਾ ਹੀ ਬੜਾ ਭਾਜੀ ਉਰੇ ਦਾ, ਹੈਨਾ?
ਹਾਂਜੀ ਹਾਂਜੀ
ਇਹ ਤਾਂ ਲਗਾਇਆ ਗਿਆ ਹੈ ਨਾ ਇਹ।
ਹਾਂਜੀ
ਤੇ ਸਭ ਤੋਂ ਜ਼ਿਆਦਾ ਹੈਰਾਨੀ ਵਾਲੀ ਗੱਲ ਇੱਥੇ ਇਹ ਹੋਈ ਕਿ ਜਿੱਦਾਂ ਹੀ ਆਪਾਂ ਇੱਥੇ ਆਏ ਪਹਾੜਾਂ ਦੇ ਵਿੱਚ, ਤੇ ਆਪਾਂ ਐਕਸਪੈਕਟ ਨਹੀਂ ਕੀਤਾ ਸੀ ਵੀ ਇਦਾਂ ਦਾ ਮਹੱਲਾ ਹੋਊਗਾ।
ਨਾ।
ਆ ਭਾਜੀ ਹੁਣੀ, ਰਣਜੋਤ ਭਾਜੀ ਤਾਂ ਸਰਪ੍ਰਾਈਜ਼ ਹੀ ਹੋ ਗਿਆ ਦੇਖ ਕੇ ਪਤਲੀਆਂ ਪਤਲੀ ਗਲੀਆਂ ਵਿੱਚ।
ਹੂੰ।
ਤੇ ਆਹ ਦੇਖੋ ਹੋਰ।
ਇੰਨਾ ਲੱਗਦਾ ਨਹੀਂ ਸੀ ਵੀ ਘਰ ਇੰਨੇ ਹੋਣਗੇ।
ਤੇ ਦੂਜੀ ਗੱਲ, ਅਸੀਂ ਆਏ ਸੀ ਸੋਨੂ ਭਾਜੀ ਨੂੰ ਮਿਲਣ, ਤੇ ਤੁਸੀਂ ਮੇਰੀਆਂ ਪਿਛਲੀ ਵੀਡੀਓ ਜਿਹੜੀ ਦੇਖੀ, ਉਹਦੇ ਵਿੱਚ ਸੋਨੂ ਭਾਜੀ ਸਾਨੂੰ ਇੱਥੇ ਜੜੀ ਬੂਟੀ ਦਾ ਗਿਆਨ ਦੇ ਰਹੇ ਸੀ, ਸਾਰਾ ਜੜੀ ਬੂਟੀ ਸਾਨੂੰ ਦੱਸ ਰਹੇ ਸੀ ਕਿਹੜੀ ਹੈਗੀ ਇਸ ਕੰਢੀ ਇਲਾਕੇ ਦੇ ਵਿੱਚ।
ਹਾਂਜੀ
ਉਹਦਾ ਭਾਜੀ ਗੱਲ ਦੱਸਿਓ, ਇਸ ਜਗ੍ਹਾ ਤੇ ਆਪਣੇ ਪ੍ਰੋਫੈਸ਼ਨ ਕੀ ਆ, ਲੋਕ ਕੰਮ ਕੀ ਕਰਦੇ ਜ਼ਿਆਦਾਤਰ?
ਹਾਂਜੀ। ਦੋ ਵਿਚਾਰੇ ਦਾ ਸਰਵਿਸਮੈਨ ਹੈ ਜੀ ਇਹ, ਬਾਕੀ ਤਾਂ ਦਿਹਾੜੀਦਾਰੀ ਬੰਦੇ ਆ ਜੀ ਸਾਰੇ ਇੱਥੇ।
ਹਾਂਜੀ, ਅੱਛਾ ਅੱਛਾ,
ਹਾਂਜੀ, ਆਪਣੀ ਮਿਹਨਤ ਮਜ਼ਦੂਰੀ ਕਰਦੇ, ਆਪਣਾ ਟਾਈਮ ਪਾਸ ਕਰਦੇ ਆ ਵਿਚਾਰੇ।
ਠੀਕ ਆ, ਠੀਕ ਆ।
ਹਾਂਜੀ,
ਨਹੀਂ ਚਲੋ, ਉੱਦਾਂ ਇੱਕ ਗੱਲ ਤਾਂ ਹੈ ਵੀ ਤੁਸੀਂ,
ਇੱਕ ਬਾਰਡਰ ਸਪਲਾਈ 'ਚ, ਇੱਕ ਆਰਮੀ ਵਿੱਚ ਹੈ ਜੀ।
ਹਾਂਜੀ
ਬਾਕੀ ਬੱਚੇ ਆਪਣੀ ਮਿਹਨਤ ਕਰਦੇ ਆ, ਮਾੜਾ ਮੋਟਾ ਜੋ ਵੀ ਆਪਣਾ ਆਲੇ ਦੁਆਲੇ ਜੋ ਪਿੰਡਾਂ 'ਚ ਕੰਮ ਚੱਲਦਾ ਉਹੀ ਕਰਦੇ, ਉਹਦੇ ਸਿਰ 'ਤੇ ਆਪਣੀ ਰੋਜੀ ਰੋਟੀ ਚਲਾਉਂਦੇ ਆ ਜੀ।
ਹਾਂਜੀ ਹਾਂਜੀ, ਠੀਕ ਆ,
ਬਾਕੀ ਫਸਲਬਾੜੀ ਤਾਂ ਕੋਈ ਨਹੀਂ ਇੱਥੇ, ਕੋਈ ਵੀ ਕੋਈ ਵੀ
ਹੂੰ ਹੂੰ ਹੂੰ।
ਉਹ ਦੱਸਿਆ ਹੀ ਤੁਸੀਂ ਮੈਨੂੰ।
ਸਿਸਟਮ। ਹਾਂਜੀ
ਜਿੱਦਾਂ ਭਰਾ ਜੀ ਹੁਣੀ ਪਿੱਛੇ ਖੜੇ, ਭਾਜੀ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਭਾਸ਼ ਕੁਮਾਰ ਜੀ।
ਸੁਭਾਸ਼ ਕੁਮਾਰ ਜੀ। ਭਾਜੀ ਹੁਣੀ ਹੈਗੇ ਆਰਮੀ 'ਚ, ਜਿੱਦਾਂ ਦੱਸ ਰਹੇ ਸੀ।
ਹਾਂਜੀ ਹਾਂਜੀ ਹਾਂਜੀ
ਤੇ ਜਿੱਦਾਂ ਹੁਣ ਇੱਥੋਂ ਕੁਛ ਕੁ ਮੈਨੂੰ ਲੱਗਦਾ ਫਿਰ ਆਰਮੀ ਦੇ ਵਿੱਚ ਵੀ ਕਾਫੀ ਜਾਂਦੇ ਆ ਇੱਥੋਂ, ਹੈ ਨਾ, ਜਿੱਦਾਂ ਟਾਈਮ ਟੂ ਟਾਈਮ।
ਹਾਂਜੀ
ਪਰ ਚਲੋ ਮੈਂ ਇੱਕ ਨਾਲ ਨਾਲ ਤੁਹਾਨੂੰ ਗੱਲ ਵੀ ਕਰਨੀ ਹੈ ਮੁਹੱਲਾ ਦੇਖਦੇ ਹੋਏ, ਇੱਥੇ ਸਰਕਾਰੀ ਸਹੂਲਤਾਂ ਕਿੰਨੀਆਂ ਕੁ ਆਉਂਦੀਆਂ ਆ?
ਹਾਂਜੀ। ਸਰਕਾਰੀ ਸਹੂਲਤਾਂ ਇਹੀ ਹੈ ਮਾੜੀ ਮੋਟੀ ਆਉਂਦੀ, ਜਿੱਦਾਂ ਆਟਾ ਦਾਲ ਸਕੀਮ ਹੈ ਜੀ, ਜਾਂ ਹੁਣ ਰਸਤੇ ਬਣੇ ਆ ਜੀ ਮਾੜੇ ਮੋਟੇ, ਬਾਕੀ ਪਾਣੀ ਪੂਣੀ ਦੇ ਹੀ ਹੈ।
ਹਾਂਜੀ ਹਾਂਜੀ,
ਹੋਰ ਕੋਈ ਵੀ ਇੱਦਾਂ ਦੀ ਕੋਈ ਖਾਸ ਨਹੀਂ, ਜਿੱਦਾਂ ਕੋਈ ਨਾ ਕੋਈ ਰੋਜ਼ਗਾਰ ਹੈ।
ਹੂੰ।
ਹੂੰ
ਆਸ-ਪਾਸ ਕੋਈ ਫੈਕਟਰੀ ਵਗੈਰਾ ਜਾਂ ਕੁਛ ਹੋਵੇ ਲਾਗੇ ਛਾਗੇ?
ਹੋਰ ਜੀ ਫੈਕਟਰੀ ਕੋਈ ਇੱਦਾਂ ਦੀ ਕੋਈ ਫੈਕਟਰੀ ਨਹੀਂ, ਬੱਚੇ ਪੜ੍ਹੇ ਲਿਖੇ ਆ ਜੀ।
Hoshiarpur ਤੋਂ ਉਰੇ ਕੋਈ ਫੈਕਟਰੀ ਨਹੀਂ ਜੀ।
ਸਾਡੇ ਸਵੇਰੇ 7 ਵਜੇ ਬੱਸੇ 'ਚ ਬੱਚੇ ਚੱਲ ਜਾਂਦੇ, ਇੱਕ ਬੱਸ ਆਉਂਦੀ ਹੈ ਜੀ।
ਹੂੰ।
ਬਹੁਤ ਔਖਾ ਸਾਨੂੰ ਆਉਣ ਜਾਣ ਦੇ ਵੀ ਬੜਾ ਸਾਧਨ ਦਾ ਬਹੁਤ ਪ੍ਰਾਈਵੇਟ ਬੱਸਾਂ।
ਹਾਂ ਨਹੀਂ।
ਹਾਂਜੀ, ਸਾਡੇ ਵੱਧ ਤੋਂ ਵੱਧ ਜਿੱਦਾਂ ਬੱਸਾਂ ਲਾਈਆਂ ਜਾਣ ਜੀ।
ਹਾਂਜੀ।
ਇਹਦੇ ਕਰਕੇ ਸਾਨੂੰ ਜਿਹੜੇ ਸਾਡੇ ਬੱਚੇ ਸਵੇਰੇ ਚੱਲ ਜਾਂਦੇ 7 ਵਜੇ, ਸਾਨੂੰ ਢੋਲਬਾਹ ਤੋਂ ਜਿਹੜਾ 7-8 ਕਿਲੋਮੀਟਰ ਸਫ਼ਰ ਜਿਹੜਾ ਨਹੀਂ ਬਹੁਤ ਉਹ ਔਖਾ ਮਹਿਸੂਸ ਹੁੰਦਾ,
ਹੂੰ
ਔਖਾ ਹੁੰਦਾ, ਔਖਾ ਹੁੰਦਾ।
ਔਖਾ ਹੁੰਦਾ।
ਦੇਖੋ
ਬੱਸਾਂ ਗੱਡੀਆਂ ਦੀ ਬੜੀ ਦਿੱਕਤ ਹੈ ਜੀ।
ਮੈਂ ਇਹ ਜਿੱਦਾਂ ਜੋ ਵੀ ਗੌਰਮੈਂਟ ਦੇ ਰਿਪਰੈਜ਼ੈਂਟੇਟਿਵ ਆ, ਦੇਖੋ ਹੁਣ ਵੋਟਾਂ ਦਾ ਸਮੇਂ ਚੱਲ ਰਿਹਾ ਆ,
ਹਾਂਜੀ ਹਾਂਜੀ
ਹੂੰ ਹੂੰ
ਹੁਣ ਆਉਣਗੇ ਵੀ ਤੁਹਾਡੇ ਕੋਲ, ਉਹਨਾਂ ਨੂੰ ਗੱਲ ਕਰੋ, ਪੁੱਛੋ ਚੰਗੀ ਤਰ੍ਹਾਂ ਵੀ ਸਾਨੂੰ ਕਿੱਥੇ ਆ ਸਾਡੀਆਂ ਸਹੂਲਤਾਂ ਜਿਹੜੀਆਂ ਤੁਸੀਂ ਵਾਅਦੇ ਕਰਦੇ ਆ।
ਹਾਂਜੀ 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 ਹਾਂਜੀ
ਕਿਉਂ ਜੀ? ਚਲੋ ਟਾਈਮ ਟੂ ਟਾਈਮ ਪੁੱਛਾਂਗੇ ਤਾਂ ਫੇਰ ਸਾਨੂੰ ਕੁਝ ਮਿਲੇਗਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਮੈਂ ਵੀ ਇਦਾਂ ਗੁਜ਼ਾਰਿਸ਼ ਕਰਦਾ ਆ, ਮੈਂ ਕਈ ਵਾਰੀ ਵੀਡੀਓਜ਼ ਦੇ ਵਿੱਚ ਬੋਲਿਆ ਵੀ ਇਸੇ ਏਰੀਏ ਦੇ ਵਿੱਚ, ਕੋਰਟ ਦੇ ਵਿੱਚ ਹੀ ਆ ਕੇ ਕਾਫੀ ਮੇਰੀ ਗੱਲ ਵੀ ਹੋਈ ਸੀ ਕਿ ਵੀ ਬੇਸਿਕ ਸਹੂਲਤਾਂ ਦਿੱਤੀਆਂ ਜਾਣ, ਲੋਕ ਇੱਥੋਂ ਛੱਡ ਛੱਡ ਕੇ ਜਾ ਰਹੇ ਆ, ਖਾਲੀ ਹੋ ਰਿਹਾ ਇਲਾਕੇ, ਕੋਈ ਹਿਮਾਚਲ ਜਾ ਰਿਹਾ, ਕੋਈ ਆਪਣੇ ਥੱਲੜੇ ਦੇ ਇਲਾਕਿਆਂ ਤੇ ਜਾ ਰਹੇ ਆ।
ਹਾਂਜੀ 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 ਹਾਂਜੀ। ਸਭ ਤੋਂ ਮੇਨ ਦਿੱਕਤ ਇਹੀ ਹੈ ਜੀ, ਜੇ ਸਾਨੂੰ ਬੱਸਾਂ ਗੱਡੀਆਂ ਦੀ ਸਹੂਲਤ ਹੋ ਜਾਵੇ, ਅਸੀਂ ਕਿਉਂ ਆਪਣਾ ਪਿੰਡ ਪਿੰਡ ਛੱਡ ਕੇ ਜਾਈਏ?
ਹਾਂਜੀ ਹਾਂਜੀ।
ਹੂੰ।
ਰਾਹ ਰਸਤਿਆਂ ਦੀ ਸਾਨੂੰ ਦਿੱਕਤ ਹੈ ਜੀ।
ਟਰਾਂਸਪੋਰਟ ਦੀ ਦਿੱਕਤ ਆ ਇੱਥੇ ਬਹੁਤ ਜ਼ਿਆਦਾ।
ਜੰਨਤ ਵਰਗੀ ਜਗ੍ਹਾ ਇਹ ਜੀ, ਜਿੱਥੇ ਨਾ ਇੱਥੇ ਕੋਈ ਫਾਲਤੂ ਦਾ ਗਲਤ ਰੌਲਾ, ਠੀਕ ਆ ਜੀ, ਐਨਵਾਇਰਮੈਂਟ ਸਾਫ ਸੁਥਰਾ।
ਹਾਂਜੀ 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 ਹਾਂਜੀ
ਸ਼ਾਮ ਨੂੰ ਵਾਤਾਵਰਨ ਬਿਲਕੁਲ ਸ਼ਾਂਤ ਹੈ ਜੀ, ਕੋਈ ਮੱਖੀ ਨਹੀਂ, ਮੱਛਰ ਨਹੀਂ ਹੈ, ਬਹੁਤ ਵਧੀਆ ਇੱਕਦਮ ਐਨ ਸਾਇਲੈਂਟ ਮਾਹੌਲ।
ਹਾਂਜੀ ਬਿਲਕੁਲ ਸ਼ਾਂਤ। ਜੀ ਜੀ ਜੀ। ਜੜੀ ਬੂਟੀ ਇੱਥੇ ਆ, ਬਹੁਤ ਵਧੀਆ।
ਹਾਂਜੀ ਹਾਂਜੀ
ਚਲੋ ਆਪਾਂ ਚਾਹੁੰਦੇ ਆ ਵੀ ਜਲਦ ਤੋਂ ਜਲਦ ਇੱਥੇ ਕੋਈ ਸਹੂਲਤਾਂ ਦਿੱਤੀਆਂ ਜਾਣ, ਜਿਹੜੀਆਂ ਵੀ ਬੇਸਿਕ ਸਹੂਲਤਾਂ ਤਾਂ ਮਿਲਣ।
ਵਾਹ ਜੀ ਵਾਹ,
ਹਾਂਜੀ ਹਾਂਜੀ
ਬਿਲਕੁਲ ਬਿਲਕੁਲ।
ਟਰਾਂਸਪੋਰਟੇਸ਼ਨ ਸਭ ਤੋਂ ਜ਼ਰੂਰੀ ਆ ਇੱਥੇ।
ਹਾਂਜੀ। ਜਿਹੜੇ ਸਾਡੇ ਰਾਸ਼ਨ ਕਾਰਡ ਕੁਛ ਰਹਿੰਦੇ, ਉਹ ਸਾਡੇ ਬਣੇ ਜਾਣ ਬੱਚਿਆਂ ਦੇ ਗਾਹਾਂ ਨੂੰ, ਕਿਉਂਕਿ ਰਾਸ਼ਨ ਦੀ ਬਹੁਤ ਦਿੱਕਤ ਹੈ ਜੀ।
ਰੁਕਣਾ ਨਹੀਂ ਸੀ। ਅੱਛਾ ਜੀ, ਦਿੱਕਤ ਹੈ। ਹਾਂ
ਹਾਂਜੀ ਹਾਂਜੀ।
ਹੂੰ ਹੂੰ।
ਜਿੰਨੇ ਵੀ ਰਹਿੰਦੇ ਸਾਡੇ।
ਨਹੀਂ ਸਹੀ ਆ। ਚਲੋ ਆਪਾਂ ਉੱਦਾਂ ਦੇਖਦੇ ਕਿੱਦਾਂ ਦੇ ਮਤਲਬ ਕਿ ਮੁਹੱਲਾ ਤੁਹਾਡਾ ਹੈਗਾ ਆ ਇਹ ਸਾਰਾ, ਤੇ ਸਰਪ੍ਰਾਈਜ਼ਿੰਗ ਤਾਂ ਲੱਗਾ।
ਹਾਂਜੀ ਹਾਂਜੀ ਹਾਂਜੀ
ਬਾਕੀ ਇੱਥੇ ਐਡੀ ਦਾ ਜਗ੍ਹਾ ਤੇ ਆ ਕੇ ਡਿਵੈਲਪਮੈਂਟ ਕਰਨੀ ਵੀ ਸੌਖਾ ਕੰਮ ਥੋੜੀ ਹੁੰਦਾ ਯਾਰ।
ਆਹੋ ਆ। ਹਾਂਜੀ ਹਾਂਜੀ
ਆਹ ਦੇਖੋ ਤਾਂ, ਆ ਜਾਓ, ਕਾਫੀ ਪੁਰਾਣਾ ਪਿੱਪਲ ਲੱਗਦਾ ਹੈ ਨਾ ਇਹ।
ਹਾਂਜੀ।
ਹੂੰ
ਇਹ ਘੱਟੋ ਘੱਟ 200-300 ਸਾਲ ਪੁਰਾਣਾ ਹੋਣਾ, ਸਾਡੇ ਦਾਦੇ ਪੜਬਾਬਿਆਂ ਦੇ ਬਾਰੇ ਦਾ ਜੀ।
ਅੱਛਾ ਜੀ,
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਇਹ ਸਾਡੇ ਭਾਈ ਸਾਹਿਬ ਵਾਟਰ ਸਪਲਾਈ ਚ ਹੈ ਜੀ।
ਅੱਛਾ ਵਾਟਰ ਸਪਲਾਈ। ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਜੀ?
ਹਾਂਜੀ ਹਾਂਜੀ।
ਚਲੋ ਬਹੁਤ ਵਧੀਆ ਜੀ, ਆ ਜਾਓ।
ਸਰ ਇੱਕ ਵਾਰ ਬੈਠੋ ਪਲੀਜ਼, ਥੋੜਾ ਚਾਹ ਪੀ ਕੇ ਜਾਓ।
ਨਹੀਂ ਜੀ ਨਹੀਂ, ਚਾਹ ਨਹੀਂ ਪੀਣੀ ਜੀ।
ਆਜੋ ਸਰ, ਆਜੋ।
ਨਹੀਂ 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 ਨਹੀਂ, ਚਾਹ ਤਾਂ ਭਾਜੀ ਨੂੰ ਵੀ ਮਨਾ ਕੀਤਾ।
ਆ ਜਾਓ, ਬਹਿ ਜਾਓ,
Thank you ਬਹੁਤ ਬਹੁਤ ਤੁਹਾਡਾ। ਆ ਜਾਓ ਆ ਜਾਓ। ਅੱਜ ਐਕਚੁਅਲੀ ਗੱਲ ਇਦਾਂ ਹੈ ਵੀ ਕਿਤੇ ਕੰਮ ਜਾਣਾ ਆ ਵਾਪਸੀ,
ਆ ਜਾਓ, ਆ ਜਾਓ, ਕੋਈ ਨਹੀਂ, ਕੋਈ ਨਹੀਂ, ਆਣਾ ਮੈਂ।
ਠੀਕ ਹੈ।
ਤੇ ਉਸ ਕਰਕੇ ਨਾ ਸਾਨੂੰ ਥੋੜੀ ਜਿਹੀ ਇਦਾਂ ਹੈਗੀ ਵੀ ਦਿੱਕਤ ਆ ਸਮੇਂ ਦੀ।
ਹਾਂਜੀ, ਇਹ ਵੀ ਆਪਣਾ ਪਰਿਵਾਰ ਹੀ ਹੈ ਸਾਰਾ।
ਹਾਂ ਅੱਛਾ ਜੀ, ਅੱਛਾ। ਨਹੀਂ ਚਲੋ ਬਹੁਤ ਸੋਹਣਾ।
ਹਾਂਜੀ ਹਾਂਜੀ।
ਇਸ ਮਹੱਲੇ ਦੇ ਵਿੱਚ ਘਰ ਕਿੰਨੇ ਆ ਜੀ?
ਇਸ ਮਹੱਲੇ ਦੇ ਹੁਣ ਤਾਂ 8-10 ਘਰ ਜੀ।
ਅੱਛਾ ਜੀ।
ਹਾਂਜੀ, ਪਰਿਵਾਰ ਤੇ ਤਿੰਨ ਚਾਰਾਂ ਦਾ ਹੈ ਜੀ, ਚਾਚੇ ਤਾਇਆਂ ਦਾ ਚੱਲਦਾ ਜੀ।
ਇਹ ਕੋਟ ਦਾ ਮਹੱਲਾ ਪਿੰਡ ਦਾ ਜਿੱਦਾਂ ਗੱਲ ਹੋਈ, ਤੇ ਇੱਥੇ ਇਦਾਂ ਦੇ ਕਿੰਨੇ ਮਹੱਲੇ ਕੋਟ ਦੇ ਵਿੱਚ?
ਹਾਂਜੀ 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 ਹਾਂਜੀ। ਇੱਥੇ ਤਾਂ ਘੱਟੋ ਘੱਟ ਵੀ ਜ਼ਿਆਦਾ ਨਹੀਂ, ਇੱਥੇ 5-6 ਮਹੱਲੇ ਸਾਡੇ ਸਲਕੇ ਕੋਟ 'ਤੇ ਹੀ, ਬਾਕੀ ਉੱਪਰਲੇ ਕੋਟ ਹੈ ਜੀ। ਹਾਂਜੀ, ਇਹ ਡੋਰ ਕੋਟ ਹੈ ਜੀ, ਇਹ ਸਾਡਾ ਰਸਤਾ ਜਾਂਦਾ ਥੱਲੇ ਨੂੰ, ਪੁਰਾਣਾ ਬਜ਼ੁਰਗੀ
ਅੱਛਾ ਇੱਧਰ ਨੂੰ ਕੀ ਆ?
ਬੜਾ ਖਤਰਨਾਕ ਜਿਹਾ ਰਸਤਾ।
ਰਸਤਾ ਇਹ ਹੈ ਜੀ।
ਅੱਛਾ, ਆਹ ਦੇਖੋ ਤਾਂ।
ਹਾਂਜੀ
ਹੈ
ਪੌੜੀਆਂ ਏ।
ਹਾਂਜੀ ਹਾਂਜੀ।
ਹੈ ਭਾਜੀ ਆ।
ਇਹ ਹੁਣ ਹੀ ਇਸੀ ਟਾਈਮ ਹੀ ਬਣਿਆ ਜੀ, ਹੁਣ ਰਸਤਾ ਜਿਹੜਾ ਨਵਾਂ ਬਣਿਆ ਸਰਪੰਚ ਸਾਹਿਬ ਨੇ ਹੁਣ ਵਿਚਾਰਿਆਂ ਮਿਹਨਤ ਕਰਕੇ ਦਾ।
ਚਲੋ। ਅੱਛਾ ਜੀ, ਅੱਛਾ, ਇਹ ਰਸਤਾ ਉਹੀ ਜਿੱਥੋਂ ਆਪਾਂ ਆਉਣਾ ਸੀਗਾ ਹੁਣ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਆ ਉਹ ਠੀਕ ਆ, ਠੀਕ ਆ।
ਅੱਛਾ, ਬਾਈਕ ਥੱਲੇ ਲਾਉਣੀ ਪੈਣੀ ਹੈ ਨਾ?
ਨਹੀਂ ਜੀ, ਆ ਜਾਂਦੀ ਉੱਪਰ ਭਾਜੀ, ਇਹੀ ਰਸਤਾ ਉੱਥੇ
ਆ ਜਾਂਦੀ ਉੱਪਰ ਦੀ?
ਅੱਛਾ, ਇਹ ਉਧਰ।
ਆ ਗਿਆ ਘਰਾਂ 'ਚ।
ਓਕੇ ਓਕੇ ਓਕੇ, ਠੀਕ ਆ,
ਅੱਛਾ, ਘੁੰਮ ਕੇ ਆਉਂਦਾ।
ਹਾਂਜੀ ਹਾਂਜੀ
ਠੀਕ ਆ। ਨਹੀਂ ਚਲੋ ਸਹੀ ਆ। ਅੱਛਾ।
ਹਾਂਜੀ
ਬਸ ਚਲੋ ਜੀ, ਆ ਜਾਓ, ਆ ਜਾਓ ਫਿਰ ਉੱਪਰ ਹੀ ਆ ਜਾਓ। ਇੱਥੇ ਥੱਲੇ ਹੈ ਨਹੀਂ ਕੋਈ ਵੀ, ਹੈ ਨਾ ਘਰ ਜਿੱਦਾਂ?
ਹਾਂਜੀ, ਥੱਲੇ ਨਹੀਂ ਘਰ ਕੋਈ ਵੀ।
ਅੱਛਾ ਅੱਛਾ, ਚਲੋ ਆ ਜਾਓ। ਚਲੋ ਬਈ, ਆ ਦੋਨੋਂ ਬੇਟੇ ਆਪਣੇ, ਕਿਆ ਬਾਤਾਂ।
ਹਾਂਜੀ। ਅੰਕਲ ਕੇ ਜਾ ਕਰੋ।
ਉਹ ਬਸ, ਉਹ ਬਸ, ਉਹ ਬਸ, ਉਹ ਬਸ, ਬਸ ਬਸ ਬਸ, ਪਰਮਾਤਮਾ ਨੂੰ ਕਰੋ ਜੈ ਬਸ।
ਉਹ ਬਸ ਬਸ ਬਸ।
ਲਓ ਜੀ, ਅੱਛਾ, ਘਰਾਂ ਦਾ ਪਾਣੀ ਜਿਹੜਾ ਇਦਾਂ ਹੈ ਵੇਸਟ ਵਾਲਾ।
ਹਾਂਜੀ ਹਾਂਜੀ, ਵੇਸਟਿੰਗ ਪਾਣੀ ਜਿਹੜਾ।
ਓਕੇ ਓਕੇ।
ਹਾਂਜੀ ਹਾਂਜੀ, ਜਿੱਦਾਂ ਹੋਰ ਕੋਈ ਜਗ੍ਹਾ ਨਹੀਂ ਜਿੱਦਾਂ ਕੱਢਣ ਵਾਸਤੇ।
ਆਹੋ, ਨਹੀਂ ਇਹ ਤਾਂ ਫਿਰ ਇਦਾਂ ਹੀ ਥੱਲੇ ਨੂੰ ਜਾਣਾ ਢਲਾਣ ਨੂੰ ਹੀ।
ਹਾਂਜੀ ਹਾਂਜੀ
ਅੱਛਾ ਅੱਛਾ, ਚਲੋ। ਸਤਿ ਸ਼੍ਰੀ ਅਕਾਲ ਜੀ ਭਾਜੀ,
ਹਾਂਜੀ
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੀ?
ਖੱਡ ਦੀ ਜ਼ਰੂਰ ਬਣਾਇਓ ਭਾਜੀ।
ਖੱਡ ਦੀ ਜ਼ਰੂਰ ਦੱਸਿਆ ਜੀ, ਆਪਾਂ ਪਹਿਲਾਂ ਵੀ ਦੱਸਿਆ ਕਾਫੀ ਵਾਰੀ
ਹਾਂਜੀ
ਹਾਂਜੀ।
ਖੱਡ ਬਾਰੇ। ਹਾਂਜੀ,
ਹੂੰ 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 ਹੂੰ।
ਕਿੰਨਾ ਖਰਾਬ ਹੈ।
ਮੈਂ ਰਸਤੇ ਬਾਰੇ ਕੋਟ ਦੀ ਨਾ ਇੱਕ ਵੀਡੀਓ ਬਣਾਈ ਸੀ ਪਹਿਲਾਂ,
ਉਧਰ ਦੀ ਆਏ ਆ।
ਅੱਛਾ ਜੀ।
ਉਹ ਚ ਰਸਤੇ ਦਾ ਹੀ ਮੇਨ ਦੱਸਿਆ ਸੀ ਕਿ ਖੱਡ ਚ ਆਉਣਾ ਜਾਣਾ ਔਖਾ ਆ।
ਹਾਂਜੀ।
ਜਦੋਂ 6 ਬੱਚੇ ਰੁੜ ਗਏ ਸੀ ਨਾ, ਉਹ ਵੀ ਗੱਲ ਪਤਾ ਲੱਗੀ ਸੀ ਮੈਨੂੰ।
ਹਾਂਜੀ
ਹਾਂਜੀ ਹਾਂਜੀ।
ਹਾਂਜੀ।
ਆ ਪਿਛਲੇ 7-8 ਮਹੀਨੇ ਪਹਿਲਾਂ ਦੀ ਵੀਡੀਓ ਆ ਸ਼ਾਇਦ ਜਿਹੜੀ ਪਾਈ ਸੀ ਮੈਂ।
ਹਾਂਜੀ।
ਹਾਂਜੀ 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 ਹਾਂਜੀ, ਬਰਸਾਤਾਂ ਦੇ ਦਿਨਾਂ ਵਿੱਚ ਜੀ।
ਖੱਡ 'ਚ ਪਾਣੀ ਪੂਣੀ ਸੀਗਾ ਉਦੋਂ, ਜ਼ਿਆਦਾ ਨਹੀਂ ਸੀਗਾ ਉਦੋਂ। ਹਾਂਜੀ ਹਾਂਜੀ।
ਭਾਜੀ, ਕਿਹੜਾ ਚੈਨਲ ਆਪਣਾ?
ਤੇ
Jaja Vlogger.
Jaja Vlogger.
ਹਾਂਜੀ ਹਾਂਜੀ। ਚਲੋ ਠੀਕ ਆ ਭਾਜੀ, ਦੇਖ ਲਈਏ।
ਆ ਜਾਓ, ਚਾਹ ਪਾਣੀ ਪੀ ਲਓ।
ਨਹੀਂ ਜੀ ਬਸ, ਬਹੁਤ ਬਹੁਤ ਧੰਨਵਾਦ ਜੀ।
ਨਹੀਂ ਬਸ ਜੀ।
ਵੀਡੀਓ।
ਇੱਧਰ ਸੋਨੂ ਭਾਜੀ ਹੁਣਾਂ ਦਾ ਘਰ ਆ, ਹੈਨਾ?
ਹਾਂਜੀ ਹਾਂਜੀ, ਇਹ ਸਾਡਾ ਪੁਰਾਣਾ ਬਜ਼ੁਰਗੀ ਘਰ ਹੈ ਜੀ।
ਅੱਛਾ ਜੀ,
ਅੱਛਾ, ਪੁਰਾਣਾ ਏ।
ਹਾਂਜੀ, ਪੁਰਾਣਾ, ਪਹਿਲਾਂ ਅਸੀਂ ਇੱਥੇ ਰਹਿੰਦੇ ਸੀਗੇ।
ਵਾਹ ਜੀ ਵਾਹ। ਆਹ ਪੁਰਾਣੇ ਦਰਵਾਜ਼ੇ ਆ, ਹਨਾ?
ਹਾਂਜੀ ਹਾਂਜੀ, ਪੁਰਾਣੇ
ਹਾਂ।
ਆਹ ਦੇਖ ਲਓ ਹੈ।
ਇਹ ਚੀਲ ਦੇ ਦਰਵਾਜ਼ੇ ਆ ਜੀ, ਚੀਲ ਦੇ ਦਰਵਾਜ਼ੇ ਆ ਜੀ।
ਆਹੋ, ਆਹ ਦੇਖੋ ਨਾ ਕਿਦਾਂ ਆਹ ਭਾਜੀ।
ਹਾਂਜੀ, ਜਦੋਂ ਬਜਰੀ ਭਰੀ ਹੁੰਦੀ ਹੈ।
ਆਹੋ, ਉਹੀ ਨਾ ਇਹਦੇ।
ਹਾਂਜੀ ਹਾਂਜੀ।
ਕੀ ਲੱਗਾ ਇਹਦੇ ਉੱਤੇ ਆਹ?
ਚੀਲ ਜੀ, ਚੀਲ, ਚੀਲ ਹਾਂ, ਚੀਲ ਦੇ ਸਿੱਕੜ ਹੈ।
ਅੱਛਾ, ਚੀਲ, ਚੀਲ। ਚੀਲ ਬੜੀ ਤਕੜੀ ਆ, ਹਨਾ?
ਹਾਂਜੀ
ਤੇ ਅੰਦਰ ਸ਼ਤੀਰੀਆਂ ਪਈਆਂ ਹੋਣੀਆਂ, ਉਹ ਬਾਲੇ ਆ,
ਹਾਂਜੀ, ਬਾਲੇ ਜੀ। ਹਾਂਜੀ ਹਾਂਜੀ, ਇਹ ਹੁਣ
ਬਾਲੇ ਗੜਗੜ।
ਬਾਲੇ ਆ। ਨਹੀਂ, ਉਹ ਦੁਬਾਰਾ ਪਾਏ ਆ।
ਪਾਏ ਜੀ ਪਹਿਲਾਂ।
ਹਾਂ,
ਹਾਂਜੀ, ਦੁਬਾਰਾ ਪਾਏ
ਪਹਿਲਾਂ
ਦੁਬਾਰਾ ਪਾਇਆ।
ਨਵੇਂ।
ਸਤੀਰੀਆਂ ਹੀ।
ਹਾਂਜੀ, ਪਹਿਲਾਂ ਸੀਰੀਆਂ ਸੀਗੀਆਂ।
ਹਾਂ, ਆ ਦੇਖੋ, ਪੁਰਾਣਾ ਸਮਾਂ ਯਾਦ ਆ ਗਿਆ। ਸਾਡੇ ਵੀ ਭਾਜੀ ਇਦਾਂ ਹੁੰਦੇ ਹੁੰਦੇ ਸੀ
ਆ
ਹਾਂਜੀ
ਆ ਪੁਰਾਣੇ ਮਿੱਟੀ ਦੇ ਘਰ ਹੈ।
ਓਟਾ ਨਾ, ਚੁੱਲ੍ਹਾ, ਚੁੱਲ੍ਹਾ ਓਟਾ,
ਹਾਂਜੀ
ਹੈ ਕਿੱਦਾਂ?
ਚੁੱਲ੍ਹਾ ਓਟਾ।
ਹਾਂਜੀ, ਪੁਰਾਣਾ।
ਆਹ ਚੁੱਲ੍ਹਾ, ਹਾਂ, ਦੇ ਯੂਜ਼ ਕਰਦੇ ਆ ਹਜੇ ਵੀ, ਹੈ ਨਾ? ਦੇਖੋ ਤਾਂ ਹੈ, ਇਹਦੇ ਵਰਗੀ ਰੋਟੀ ਦਾ ਮਜ਼ਾ ਨਹੀਂ ਆਉਂਦਾ ਕਦੀ ਵੀ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਰੋਜ਼ ਕਰੀਏ ਜੀ।
ਹੂੰ।
ਹਾਂਜੀ ਹਾਂਜੀ, ਇਹ ਤਾਂ ਰੋਜ਼ ਅਸੀਂ ਵੀ ਕਰੀਦੇ ਜੀ।
ਕਿੱਦਾਂ ਸਿੱਧੂ ਮੂਸੇ ਵਾਲੇ, ਕਿਹੜਾ ਗਾਣਾ ਗਾਉਣਾ ਸੀ?
ਇਹ ਕੁੜੀ ਸਾਡੇ ਹੁਣ ਪੰਜਾਬ ਦੂਜੇ ਨੰਬਰ ਤੇ ਆਈ ਹੈ ਜੀ, 564 ਨੰਬਰ ਆਇਆ ਜੀ 8ਵੀਂ ਚੋਂ।
295।
ਅੱਛਾ
8ਵੀਂ ਚੋਂ?
ਹਾਂਜੀ ਹਾਂਜੀ।
ਅੱਛਾ ਅੱਛਾ।
ਚਲੋ ਜੀ, ਕੰਗ੍ਰੈਚੁਲੇਸ਼ਨਸ, ਬਹੁਤ ਵਧੀਆ, ਸ਼ਾਬਾਸ਼।
ਹੂੰ
ਪੜ੍ਹਨਾ ਚੰਗੀ ਤਰ੍ਹਾਂ ਅੱਗੇ, ਠੀਕ ਹੈ?
ਪਟਿਆਲਾ ਸਕੂਲ ਦੇ ਬਹੁਤ ਮਿਹਨਤ ਕਰਾਉਂਦੇ ਟੀਚਰ ਜੀ।
ਹੂੰ।
ਪੰਜਾਬ ਸਕੂਲ ਦੇ, ਹਾਂ ਬਿਲਕੁਲ ਜੀ,
ਹਾਂਜੀ,
ਪਟਿਆਲਾ।
ਬਿਲਕੁਲ।
ਪਟਿਆਲਾ ਸਕੂਲ ਦੇ ਜੀ, ਪਟਿਆਲਾ ਸਕੂਲ।
ਨਹੀਂ, ਗੌਰਮੈਂਟ ਸਕੂਲ ਦੀ ਗੱਲ ਕਰਦਾ ਮੈਂ, ਗੌਰਮੈਂਟ
ਹਾਂਜੀ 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 ਹਾਂਜੀ, ਬਹੁਤ
ਹਾਂ ਹਾਂ ਹਾਂ।
ਸਕੂਲ ਹੀ ਆ ਇੱਥੇ ਵੀ।
ਮਿਹਨਤ ਕਰਾਉਂਦੇ ਜੀ।
ਬਿਲਕੁਲ ਬਿਲਕੁਲ, ਜਿਹੜੇ ਸਰਕਾਰੀ ਸਕੂਲ ਆ ਨਾ, ਉਹਨਾਂ 'ਚ ਮਿਹਨਤਾਂ ਬਹੁਤ ਕਰਾਉਣੀਆਂ ਸ਼ੁਰੂ ਕਰਤੀਆਂ ਹੁਣ,
ਹੂੰ।
ਹਾਂਜੀ ਹਾਂਜੀ
ਕਿਉਂਕਿ ਰਿਜ਼ਲਟ ਚੰਗੇ ਚਾਹੀਦੇ ਉਹਨਾਂ ਨੂੰ, ਉਸ ਕਰਕੇ ਉਹ ਇੰਟਰੈਕਟਿਵ ਤਰੀਕੇ ਨਾਲ ਪੜ੍ਹਾ ਰਹੇ ਆ ਹੁਣ।
ਇੱਧਰ ਨੂੰ ਆ, ਇੱਧਰ ਨੂੰ ਵੀ ਆ ਕੁਛ ਆ ਤੇ ਅੱਗੇ ਨਾ।
ਹਾਂਜੀ।
ਆਓ ਇੱਧਰ ਚੱਲਦੇ ਆ। ਆਹ ਨਾ ਦੇਖੋ ਤਾਂ ਭਾਜੀ ਹੁਣਾਂ ਦੇ ਇੱਥੇ ਜਿੱਦਾਂ ਮੁਹੱਲੇ ਦੇ ਵਿੱਚ ਕੋਈ ਫੰਕਸ਼ਨ ਆ, ਸਾਲਾਨਾ ਫੰਕਸ਼ਨ ਕਰਾਉਂਦੇ ਆ।
ਹਾਂਜੀ
ਇਹ ਭਾਜੀ ਆਪਣੇ ਧਾਰਮਿਕ ਤੌਰ ਤੇ ਕਰਾਉਂਦੇ ਨਾ ਤੁਸੀਂ?
ਹਾਂਜੀ ਹਾਂਜੀ, ਧਾਰਮਿਕ ਤੋਂ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਮਾਤਾ ਜੀ। ਇੱਥੇ ਸਭ ਤੋਂ ਜ਼ਿਆਦਾ ਬਜ਼ੁਰਗ ਜਿਹੜੇ ਤੁਹਾਡੇ ਹੈਗੇ ਆ, ਕਿੰਨੀ ਉਮਰ ਆ ਬਜ਼ੁਰਗਾਂ ਦੀ ਸਭ ਤੋਂ ਜ਼ਿਆਦਾ ਬਜ਼ੁਰਗ?
ਬਜ਼ੁਰਗਾਂ ਦੇ ਇਹਨਾਂ ਦੇ ਘੱਟੋ ਘੱਟ, ਸਾਡੇ ਭੂਆ ਜੀ ਇਹਨਾਂ ਦੀ ਘੱਟੋ ਘੱਟ 90 ਸਾਲ ਉਮਰ ਹੋਣੀ ਹੈ ਜੀ।
90 ਸਾਲ।
ਹਾਂਜੀ,
ਅੱਛਾ ਅੱਛਾ, ਚਲੋ ਵਾਹ ਜੀ ਵਾਹ, ਕਿਆ ਬਾਤਾਂ।
ਤੇ ਦੋਤੇ ਪੋਤੇ ਵਾਲੇ ਹੋ ਗਏ ਆ ਜੀ।
ਆਹ ਭਾਜੀ ਕੀ ਤਿਆਰ ਹੋ ਰਿਹਾ ਆ, ਇਹ ਦੱਸੋ,
ਇਹ ਖੱਟਾ ਵੀਰੇ, ਮਾਣੀ ਕਹਿੰਦੇ, ਇਹ ਖੱਟਾ ਕਹਿੰਦੇ ਮਾਣੀ।
ਹਟਾ ਜੀ, ਮਾਣੀ ਤਾਂ
ਦਿਖਾਓ ਮਾੜਾ ਚੱਕ ਕੇ। ਓ ਵਾਹ, ਛੋਲੇ ਪਾਏ ਵਿੱਚ ਹੈ ਨਾ,
ਹਾਂਜੀ ਹਾਂਜੀ
ਇਹ ਛੋਲੇ ਪਾਏ, ਅੰਗੂਰ ਪਾਏ ਵਿੱਚ,
ਇਹ ਮਾਣੀ ਆ ਫੇ। ਅੱਛਾ ਜੀ, ਉਹ ਕਿਆ ਬਾਤਾਂ।
ਅੰਗੂਰ ਗਰੀ ਚੋਗੀ
ਅੱਛਾ ਜੀ,
ਮੇਵੇ ਸਾਰੇ
ਮੇਵੇ ਛੁਹਾਰੇ।
ਓਹੋ ਕਿਆ ਬਾਤਾਂ। ਤੁਸੀਂ ਕਿਹੜੀ ਜਗ੍ਹਾ ਤੋਂ ਆ ਜੀ?
ਸਾਡਾ ਇਲਾਕਾ ਇਹ ਭਰਾ ਹੈ, ਮੈਂ ਵੱਡਾ ਭਰਾ ਹੈ, ਛੋਟਾ।
ਅੱਛਾ, ਉਹ ਲੱਗਦੀ ਲੱਗਦੀ ਸ਼ਕਲ ਲੱਗਦੀ ਆ, ਦੇਖੋ ਦੇਖੋ, ਲੱਗਦੀ ਵਿੱਚ ਵਿੱਚ ਝਲਕ ਪੈਂਦੀ ਆ ਕਾਪੀ ਦੀ।
ਹਾਂਜੀ ਹਾਂਜੀ, ਮੇਰੇ ਭਾਈ ਸਾਹਿਬ। ਹਾਂਜੀ ਹਾਂਜੀ ਹਾਂਜੀ
ਆਹ ਕੜਾਹ ਪ੍ਰਸਾਦ। ਹਾਂਜੀ, ਕੜਾਹ ਪ੍ਰਸਾਦ ਠੀਕ ਹੈ। ਹਾਂਜੀ, ਛੋਲਿਆਂ ਦਾ ਰਾਜਮਾ ਦੀ ਖੀਰ। ਉਹ ਕੱਟ ਮਾਰ ਕੇ ਕੱਢ ਕੇ ਦੱਸ। ਆਹੋ, ਇਹ ਕਾਹਦੀ ਹੁੰਦੀ ਭਾਜੀ ਦੇਗ? ਇਹ ਕੋਈ ਮਿੱਠੇ ਦੀ ਹੁੰਦੀ ਆ। ਦੇਖੋ ਤਾਂ ਰਾਜਮਾ ਦੀ, ਕੀ ਬਾਤ ਹੈ। ਇੱਧਰ ਖੀਰ ਵੀ ਦੱਸ ਦੇ। ਇਹ ਪੀਲੀ ਵਾਲੀ ਦਾਲ ਛੋਲਿਆਂ ਦੀ ਹੈ। ਛੋਲਿਆਂ ਦੀ ਦਾਲ, ਕੀ ਬਾਤਾਂ। ਹਾਂਜੀ, ਨਿਆਰੇ ਹੈ।
ਆਪਾਂ ਉਹ ਜਿਹੜਾ ਉਹ ਦੇਖਣਾ ਆ, ਇਹਦਾ ਦੇਖਣਾ ਬਰਨਾ।
ਹਾਂ ਦੇ ਤਾਂ ਆਹ ਦੇਖੋ,
ਭਾਜੀ ਇੱਕ ਮਿੰਟ ਚ ਆਏ ਹੈ, ਆ ਜਾਓ ਜੇ ਆਉਣਾ ਤਾਂ।
ਹਾਂਜੀ ਹਾਂਜੀ ਹਾਂਜੀ
ਪੱਤਾ ਕੋਈ ਨਹੀਂ ਤੇ ਫੁੱਲ ਹੀ ਫੁੱਲ ਆ।
ਭਾਜੀ ਮਜ਼ਾ ਆ ਗਿਆ ਦੇਖ ਕੇ, ਹੈ ਆ ਦੇਖੋ,
ਦੇਖੋ, ਇਹ ਕਹਿੰਦੇ ਬਰਨਾ।
ਹਾਂਜੀ ਹਾਂਜੀ ਹਾਂਜੀ
ਵਾਹ। ਦੇਖੋ ਜੀ, ਕਿਸੇ ਨੂੰ ਨਹੀਂ ਦੇਖਿਆ ਕਦੀ ਵੀ ਬਰਨਾ, ਮੈਂ ਪਹਿਲੀ ਵਾਰੀ ਦੇਖਿਆ ਫੁੱਲ ਖਿਲੇ ਇੰਨੇ।
ਹਾਂਜੀ
ਉਹ ਭਾਜੀ ਖੁਸ਼ਬੂ ਬਹੁਤ ਸੋਹਣੀ ਯਾਰ,
ਖੁਸ਼ਬੂ ਦੇਖੋ ਨਾ,
ਹਾਂਜੀ ਹਾਂਜੀ।
ਵਾਹ ਕਿਆ ਨਜ਼ਾਰਾ।
ਉਹ ਵਿੱਚ ਚਿੜੀ ਦੇਖੋ ਕਿੱਦਾਂ ਦੇ ਰੰਗ ਦੀ,
ਆ ਕਾਲੀ
ਇਹ ਰਹਿੰਦੀ ਹੈ ਜਦੋਂ ਬਰਨੇ ਦੇ ਫੁੱਲ ਖਿਲਦੇ ਨੇ।
ਵਿੱਚੋਂ ਇਹ ਰਸ ਚੂਸਦੀ ਆ।
ਹਾਂਜੀ ਹਾਂਜੀ, ਰਸ ਚੂਸਦੀ ਹੈ।
ਕਾਫੀ ਆ ਸ਼ਹਿਦ ਦੀਆਂ ਮੱਖੀਆਂ ਵੀ ਆ।
ਹਾਂਜੀ ਹਾਂਜੀ
ਇਹੀ ਬਾਇਓਡਾਇਵਰਸਿਟੀ ਆ ਭਾਜੀ। ਮੱਖੀਆਂ ਦੇਖੋ ਕਿੰਨੀਆਂ।
ਇਹੀ ਆ ਦੇਖੋ ਤਾਂ, ਵਾਹ ਮਜ਼ਾ ਆ ਗਿਆ ਯਾਰ।
ਹਾਂਜੀ
ਤੁਸੀਂ ਜੰਨਤ 'ਚ ਰਹਿੰਦੇ, ਜੰਨਤ 'ਚ, ਜੇ ਇੱਥੇ ਸਹੂਲਤਾਂ ਮਿਲਣ ਨਾ,
ਹਾਂਜੀ ਹਾਂਜੀ, ਸਾਨੂੰ ਜਾਣ ਦੀ ਕੋਈ ਜ਼ਰੂਰਤ ਹੀ ਨਹੀਂ।
ਮੈਂ ਕਿਹਾ ਕਿਤੇ ਇੱਧਰ ਤੋਂ ਜਾਣ ਦੀ ਜ਼ਰੂਰਤ ਨਹੀਂ।
ਹਾਂਜੀ ਹਾਂਜੀ, ਸਕੂਲ ਬੱਚਿਆਂ ਨੂੰ ਜਾਣ ਜਾਣ।
ਸਕੂਲ ਇੱਥੇ ਹੋਣ, ਕੋਈ ਵਧੀਆ ਵਧੀਆ ਇੰਸਟੀਚਿਊਟ ਹੋਰ ਹੋਣ ਵੱਡੇ, ਜਿੱਦਾਂ ਢੋਲਵਾਹਾ 'ਚ ਹੈਗੇ ਕੋਈ ਸਰਕਾਰੀ ਕਾਲਜ ਆ ਕੋਈ, ਢੋਲਵਾਹਾ ਜਾਣ ਨੂੰ ਥੋੜ੍ਹਾ ਜਿਹਾ ਐਫਰਟ ਆ ਇੱਥੋਂ, ਕਿਉਂਕਿ ਬੱਚਿਆਂ ਦਾ ਜਾਣਾ।
ਹਾਂਜੀ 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 ਹਾਂਜੀ। ਬੱਸ ਗੱਡੀ ਨਹੀਂ ਆਉਂਦੀ ਜੀ, ਸਵੇਰੇ ਚੱਲ ਜਾਂਦੀ ਹੈ, ਕਈ ਵਾਰੀ 4-4 5-5 ਦਿਨ ਵੀ ਬੱਸ ਬੰਦ ਰਹਿੰਦੀ ਹੈ।
ਹਾਂਜੀ ਹਾਂ, ਬਸ ਇਹੀ ਗੱਲ ਆ, ਇਹੀ ਗੱਲ ਆ ਨਾ, ਜਿਹੜੀਆਂ ਬੱਸਾਂ ਬੰਦ ਰਹਿੰਦੀਆਂ।
ਹਾਂਜੀ।
ਚਲੋ ਹੋਰ ਕਿਹੜੀ ਕਹਿੰਦੇ ਸੀ ਭਾਜੀ? ਵਧੀਆ।
ਔਲੇ ਦਾ ਦਰਖਤ ਹੈ ਜੀ, ਔਲੇ ਦਾ ਦਰਖਤ, ਆਮਲੇ।
ਕਿਹੜਾ ਜੀ? ਆਹ ਵਾਲਾ? ਆਹ
ਹਾਂਜੀ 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 ਹਾਂਜੀ
ਇਹ ਪੁਰਾਣਾ ਆ ਇਹ।
ਇਹ ਪੁਰਾਣਾ ਬੜਾ।
ਹਾਂਜੀ।
ਅੱਛਾ,
ਇਹ ਸਾਡੀ ਹੋਸ਼ ਤੇ ਵੀ ਪਹਿਲਾਂ ਦਾ ਹੀ ਦਰਖਤ ਹੈ ਜੀ।
ਆਹ ਦੇਖੋ ਤਾਂ ਭਾਜੀ, ਆਹ ਵੀ ਔਲਾ ਹੀ ਆ।
ਇਹ ਸਾਰਾ ਭਰਿਆ ਹੁੰਦਾ, ਆਪਾਂ ਪੱਥਰ ਮਾਰ ਕੇ ਤੋੜਦੇ।
ਆਹ
ਹਾਂਜੀ, ਇਹ ਵੀ ਔਲਾ ਹੀ ਹੈ।
ਇਹ ਦਰਖਤ ਬਹੁਤ ਪੁਰਾਣੇ ਹੋ ਗਏ।
ਦੇਖੋ ਤਾਂ ਕਿੰਨਾ ਹੋ ਗਿਆ ਇਹਦਾ ਕੰਮ ਆ ਹੁਣ ਵਾਲਾ। ਆਹ ਦੇਖੋ, ਆਹ ਦੇਖੋ ਤਾਂ।
ਹਾਂਜੀ ਹਾਂਜੀ ਹਾਂਜੀ।
ਚਲੋ
ਇਹ ਰਿਹਾਨ ਦਾ ਦਰਖਤ ਹੈ ਜੀ, ਇਹ ਰਿਹਾਨ ਦਾ ਦਰਖਤ ਜੇ ਸੱਟ ਚੋਟ ਲੱਗ ਜਾਂਦੀ ਆ, ਇਹਦਾ ਸੱਕ ਕੰਮ ਆਉਂਦਾ, ਤੁਹਾਨੂੰ ਤਾਂ ਪਤਾ ਹੀ ਹੋਣਾ ਭਾਜੀ।
ਹੈ
ਰਿਹਾਨ ਦਿਖਾਓ ਮਾੜਾ ਜਿਹਾ ਕਿਹੜਾ।
ਹਾਂਜੀ, ਆਹ ਪਰਲਾ ਆ ਥੱਲੇ ਪਗਾਰਾ ਨਿਕਲਿਆ ਖਰੇ।
ਹਾਂਜੀ, ਆਹ ਜਿਹੜਾ। ਹਾਂਜੀ ਹਾਂਜੀ, ਥੱਲੇ ਪੁਗਾਰਾ ਨਿਕਲਿਆ।
ਉਹ ਦੇਖੋ। ਅੱਛਾ ਅੱਛਾ।
ਕਿਹੜਾ ਵਾਲਾ ਪੁਕਾਰਾ ਨਿਕਲਿਆ ਕਹਿੰਦੇ?
ਆਹ ਜੀ ਇਹਦੇ ਨਾਲ।
ਆਹ ਅੱਖਾਂ ਸਾਈਡ ਤੋਂ ਨਿਕਲੀਆਂ ਦੋ ਕੁ।
ਆਹ ਜਿਹੜਾ ਆਹ, ਅੱਛਾ, ਉਹ ਨਿਕਲਿਆ ਪੁਕਾਰਾ, ਹਾਂ।
ਹਾਂਜੀ ਹਾਂਜੀ ਹਾਂਜੀ
ਅੱਛਾ ਭਾਜੀ, ਆਹ ਦੇਖੋ, ਆਹ ਰਸਤਾ ਦਿਖਾਇਓ ਭਾਜੀ ਇੱਧਰ।
ਹਾਂਜੀ ਹਾਂਜੀ, ਇਹ ਵੀ ਆ ਜਾਂਦਾ ਸਾਡੇ ਰਸਤਾ।
ਆਹ ਦੇਖਿਓ, ਆਹ ਰਸਤਾ ਜਿੱਥੋਂ ਆਪਾਂ ਗਏ ਹੁਣੇ ਹੀ, ਤੇ ਇੱਥੇ ਰਸਤਾ ਦੇਖਿਆ ਨਾ ਜਾਂਦਾ ਆਪਾਂ, ਉੱਥੇ ਘਰ ਵੀ
ਹਾਂਜੀ ਹਾਂਜੀ ਹਾਂਜੀ
ਹੂੰ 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 ਹੂੰ
ਦਿਖਿਆ ਸੀ ਸਾਨੂੰ ਇਦਾਂ ਉੱਪਰ, ਤੇ ਆਪਾਂ ਕਿਹਾ ਸੀ ਵੀ ਚਲੋ ਯਾਰ ਇੱਥੇ ਹੋਣਾ, ਚੱਲ ਚਲੋ ਆਪਾਂ ਉੱਪਰੋਂ ਦੀ ਘੁੰਮਦੇ ਆਏ ਆ।
ਹਾਂਜੀ ਹਾਂਜੀ ਹਾਂਜੀ, ਵਧੀਆ ਹੋ ਗਿਆ ਤੁਸੀਂ।
ਤੇ ਇਹਨਾਂ ਦੇ ਵਿੱਚ ਪਾਣੀ ਆਉਂਦਾ ਹੋਣਾ ਬੜਾ, ਹੈਨਾ?
ਹਾਂਜੀ ਹਾਂਜੀ ਹਾਂਜੀ
ਚਲੋ ਇਹ ਦੇਖ ਲਓ ਖੱਡਾਂ ਆ, ਇਹਨਾਂ 'ਚ ਪਾਣੀ ਹੀ ਪਾਣੀ ਆਉਂਦਾ, ਜਦੋਂ ਬਰਸਾਤਾਂ ਆਉਂਦੀਆਂ ਲੰਘਣਾ ਵੜਨਾ ਔਖਾ ਹੋ ਜਾਂਦਾ
ਹਾਂਜੀ।
ਹੂੰ।
ਆ। ਬੱਚਿਆਂ ਦਾ ਬਹੁਤ ਆ, ਖਾਸ ਕਰਕੇ ਨਾ ਬੱਚਿਆਂ ਦਾ ਬਹੁਤ ਧਿਆਨ ਰੱਖਣਾ ਪੈਂਦਾ।
ਬਾਕੀ ਬੱਚਿਆਂ ਦਾ ਬਹੁਤ ਔਖਾ, ਇਹ ਰੁੜ ਗਏ ਸੀਗੇ ਬੱਚੇ ਪਿੱਛੇ ਤਾਂ।
ਆਹੋ ਦੱਸਿਆ ਹੀ ਤੁਸੀਂ, 5-6 ਬੱਚੇ ਰੁੜ ਗਏ, ਮੈਂ ਮੈਡਮ ਰੁੜ ਗਈ ਸੀ।
ਹਾਂਜੀ, ਇਹ ਬੱਚੇ, ਹਾਂਜੀ, ਪੰਜ ਛੇ।
ਹਾਂਜੀ।
ਹਾਂਜੀ, ਜਿੱਦਾਂ ਬਰਸਾਤਾਂ ਨੂੰ ਥੋੜਾ ਬਹੁਤਾ ਪਾਣੀ ਆਉਂਦਾ, ਕੋਈ ਇੰਨਾ ਨਹੀਂ ਪਾਣੀ ਆਉਂਦਾ।
ਅੱਛਾ।
ਇਹ ਸਾਡਾ ਰਸਤਾ ਬਣ ਜਾਏ ਤਾਂ।
ਆ ਨਹੀਂ ਫੇਰ ਤਾਂ ਫਿਰ ਨਜ਼ਾਰੇ ਹੀ ਵੱਖਰੇ ਆ।
ਹਾਂਜੀ ਹਾਂਜੀ
ਆਹ ਦੇਖੋ ਪਾਣੀ ਕਿੰਨਾ ਉੱਪਰ ਓਏ ਭਾਜੀ,
ਹਾਂਜੀ ਹਾਂਜੀ
ਪਾਣੀ ਦੇ ਉੱਪਰ ਤੱਕ ਆ।
ਉਹ ਤਾਂ ਉੱਪਰ ਹੀ ਆ ਪਾਣੀ।
ਹਾਂਜੀ, ਇਹ ਜਦੋਂ ਬਰਸਾਤਾਂ ਨੂੰ ਆ ਜਾਂਦਾ ਨਾ, ਇੱਥੇ ਆ ਜਾਂਦਾ ਪਾਣੀ, ਹੱਥ ਨਾਲ ਵੀ ਕੱਢ ਲਈਦਾ।
ਉਹਨੇ ਮੱਛੀਆਂ ਵਿੱਚ ਅੱਜ ਤਾਂ ਮੱਛੀਆਂ ਵੀ ਆ।
ਮੱਛੀਆਂ ਵੀ ਆ, ਚਲੋ ਹੋਣਗੀਆਂ ਵੈਸੇ ਤਾਂ ਭਰਾਵਾ।
ਹਾਂਜੀ, ਦੇਖੋ,
ਛੋਟੀ ਛੋਟੀਆਂ ਬੱਚੇ ਪਾਏ
ਕਿੱਦਾਂ ਕਿੱਦਾਂ
ਅੱਛਾ, ਭੰਗ
ਜਿੱਦਾਂ।
ਦੱਸਿਓ?
ਏਦਾਂ ਏਦਾਂ ਮਲੀ ਦੀ ਹੁੰਦੀ।
ਜਦੋਂ ਕੋਈ ਮੱਖੀ ਲੜਦੀ ਆ ਉਹ?
ਹਾਂਜੀ, ਜਿੱਦਾਂ ਧਮੋੜੀ ਵਗੈਰਾ ਮੱਕੀ ਦੀ ਮੱਖੀ ਲੜ ਜਾਵੇ ਭੰਗ ਦੇ।
ਹਾਂ ਹਾਂ ਹਾਂ।
ਏਦਾਂ ਮਲੀ ਦੀ ਹੈ।
ਭੰਗ, ਹਾਂਜੀ, ਭੰਗ ਮਲ ਦੋ।
ਅੱਛਾ ਭੰਗ। ਇੱਕ ਗੱਲ ਬਹੁਤ ਸੋਹਣੀ ਲੱਗੀ ਭਾਜੀ, ਇਹ ਵੀ ਜਾਣਦੇ ਪਏ ਆ, ਇਹਨਾਂ ਨੂੰ ਦੱਸਿਓ ਜ਼ਰੂਰ ਚੀਜ਼ਾਂ ਸਾਰੀਆਂ।
ਹਾਂਜੀ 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 ਹਾਂਜੀ
ਇਹ ਜਿਹੜੀ ਚੀਜ਼ ਆ ਨਾ, ਜਿਹੜੀ ਇਸ ਜੰਗਲ 'ਚ ਜੜੀ ਬੂਟੀ ਆ ਨਾ, ਇਹ ਤੁਹਾਡੇ ਤੱਕ ਸੀਮਿਤ ਨਹੀਂ ਰਹਿਣੀ ਚਾਹੀਦੀ, ਤੁਹਾਡੇ ਨਿਆਣਿਆਂ ਨੂੰ ਪਾਸ ਜ਼ਰੂਰ ਕਰ ਦਿਓ।
ਹਾਂਜੀ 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 ਹਾਂਜੀ। ਅਸੀਂ ਇਹਨਾਂ ਨੂੰ ਸਿਖਾਲਦੇ ਹਾਂ ਨਾਲ ਨਾਲ ਜੀ।
ਸਾਰਾ ਕੁਝ ਹੀ ਦੱਸਣਾ ਛੋਟੂ, ਸਾਰਾ ਕੁਝ ਹੀ ਸਿੱਖਣਾ ਹੈ ਇੱਥੇ ਜੋ ਜੋ ਹੈਗਾ,
ਹਾਂਜੀ, ਵੀ ਇਹ ਫਲਾਨੀ ਜੀ, ਇਹ ਫਲਾਨੇ ਦੇ ਕੰਮ ਆਉਂਦੀ।
ਹਾਂਜੀ
ਠੀਕ ਆ? ਜੇ ਇਹਦੇ ਬਾਰੇ ਵੀ ਸਟੱਡੀ ਕਰ ਲਓਗੇ ਨਾ ਤੁਸੀਂ, ਪੜ੍ਹ ਲਓਗੇ, ਤਾਂ ਇਹਦੇ ਵਿੱਚ ਵੀ ਨੌਕਰੀਆਂ ਮਿਲ ਜਾਂਦੀਆਂ ਬੜੀਆਂ ਵਧੀਆ, ਧਿਆਨ ਰੱਖਿਓ।
ਹਾਂਜੀ।
ਆ ਭਾਜੀ ਹੁਣੀ ਇੱਕ ਗੱਲ ਦੱਸ ਰਹੇ ਸੀ, ਜਿਹੜੀ ਖੂਹ ਦੇ ਵਿੱਚ ਕਾਈ ਲੱਗੀ ਆ ਨਾ,
ਖੂਹ ਵਾਲੀ ਚਾਹੀਦੀ ਪਰ।
ਹਾਂਜੀ, ਆ ਜਿਹੜੀ ਖੂਹ ਵਾਲੀ ਉਹ ਲੱਗੀ ਨਾ ਹਰਿਆਲੀ ਜਿਹੀ, ਹਾਂਜੀ, ਬੂਟੀ ਜਿਹੀ ਉੱਗੀ ਆ ਇਹ।
ਉਹ ਦੇਖੋ ਬੂਟੀ ਉੱਗੀ ਹੋਈ। ਇੱਥੋਂ ਦੇਖੋ। ਹਾਂਜੀ।
ਆਹ ਜਿਹੜੀ ਆਹ ਦੇ ਆਹ ਵਾਲੀ,
ਹਾਂਜੀ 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 ਹਾਂਜੀ,
ਨਹੀਂ ਨਹੀਂ, ਇਹ ਨਹੀਂ, ਉਹ ਸਾਹਮਣੇ
ਆਹ ਵਾਲੀ, ਹਾਂ
ਉਹ ਜਿਹੜੀ।
ਦੇਖੋ, ਉਹ ਦੇਖੋ।
ਆ ਦੇ,
ਆਹ ਬੂਟੀ, ਆਹ ਵਾਲੀ,
ਹਾਂਜੀ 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 ਹਾਂਜੀ
ਹਾਂਜੀ ਹਾਂਜੀ ਹਾਂਜੀ।
ਆਹ ਹੈ, ਇਹਨੂੰ ਯੂਜ਼ ਕਰਦੇ ਕਿ ਆਹ ਜਿਹੜੀ ਹਰੀ ਹਰੀ ਹੁੰਦੀ ਆ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਉਹ ਜਿਹੜੀ ਹੈ ਪੱਤੇ ਜਿਹੀ ਵਾਲੀ।
ਨਹੀਂ ਨਹੀਂ, ਆ ਜਿਹੜੇ ਪੱਤੇ ਜੇ
ਅੱਛਾ, ਪੱਤੇ ਕੀ ਕਰਦੇ ਜੀ ਇਹਨਾਂ ਦਾ?
ਹਾਂਜੀ, ਇਹਨਾਂ ਨੂੰ ਰਸੋਲੀ ਵਾਸਤੇ ਤਾਂ ਦਾਬਾ ਬਣਾ ਕੇ ਉੱਤੇ ਬਾਹਰ ਹੀ ਹੋਵੇ ਤਾਂ ਬੰਦਾ
ਆਹ ਵਾਲੀ ਜਿਹੜੀ ਚੀਜ਼ ਆਹ ਵਾਲੀ।
ਚਟਨੀ ਬਣਾ ਕੇ।
ਬੰਨੇ ਜੀ।
ਅੱਛਾ, ਆਹ ਫੜੀ ਉਹਨੇ ਬੇਟੇ ਨੇ, ਆਹ ਦੇਖ।
ਹਾਂਜੀ ਹਾਂਜੀ ਹਾਂਜੀ, ਇਹ ਹੈ ਜੀ
ਇਹ ਦੁਬਾਰਾ ਦੱਸੋ ਕੀ ਕਰਨ ਨੂੰ ਯੂਜ਼ ਕਰਦੇ ਇਹਨੂੰ?
ਰਸੋਲੀ ਵਾਸਤੇ, ਜਿੱਦਾਂ ਉਹਦਾ ਦਾਬਾ ਬਣਾ ਲਾਓ, ਇਹਨੂੰ ਕੁੱਟ ਕੇ ਬੰਨ ਦਿਓ ਉਹਨੂੰ ਜਿੱਥੇ ਰਸੋਲੀ ਹੈ।
ਅੱਛਾ ਅੱਛਾ, ਹਾਂ ਹਾਂ,
ਹਾਂਜੀ, ਉਹ ਆਪਣੇ ਆਪ ਹੀ ਬੈਠਣੀ ਸ਼ੁਰੂ ਹੋ ਜਾਂਦੀ ਹੈ, ਬੈਠਣੀ ਜਾਂ ਫਟ ਜਾਊਗੀ।
ਅੱਛਾ ਇਹ ਤੁਸੀਂ ਵਰਤਦੇ ਤਾਂ ਮਤਲਬ ਇੱਥੇ?
ਹਾਂਜੀ, ਵਰਤੀ ਹੈ ਬੰਦੇ ਨੇ ਕੀਤਾ ਜੀ ਇਹ।
ਇਹ ਪੱਤਾ ਤਾਂ ਕੰਮ ਆਉਂਦਾ ਜਿਸ ਚਿਕਨ ਫੋਕਸ ਹੁੰਦੀ।
ਹਾਂਜੀ, ਇਸ ਬੱਚੇ ਤੇ ਸੀਗੀ ਉਹ ਰਸੋਲੀ ਸੀਗੀ ਜੀ, ਅਸੀਂ ਇਹਦੇ ਤੇ ਬੈਂਗਣ ਹੀ ਸਿਰਫ ਬੰਨਿਆ, ਇੱਥੇ ਕੰਨ ਤੇ ਸੀਗੀ।
ਅੱਛਾ,
ਅੱਛਾ ਅੱਛਾ।
8 10 10 ਦਿਨ ਬੈਂਗਣ ਬੰਨਿਆ ਤੇ ਫਿਰ ਪੱਕ ਗਈ।
ਆਹ ਪੱਤਾ ਤਾਂ ਕੰਮ ਆਉਂਦਾ
ਘੁਲ ਜਾਂਦੀ ਉਹ ਨਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂਜੀ
ਜਿਸਲੇ ਚਿਕਨ ਫੋਕਸ ਹੋ ਜਾਂਦੀ।
ਅੱਛਾ, ਇਹ ਕੀ ਚੀਜ਼ ਆ?
ਹਾਂਜੀ, ਇਹ ਤਾਂ ਬਰਨਾ ਜੀ।
ਆਹੋ, ਇਹ ਪੱਤਾ ਫੇਰ ਕਹਿੰਦਾ ਛੋਟੂ ਨੂੰ ਬੜਾ ਪਤਾ, ਇਹਨੂੰ ਵੀ ਪਤਾ ਲੱਗਣ ਲੱਗ ਗਿਆ ਹੁਣ, ਹੈਨਾ?
ਹਾਂਜੀ ਹਾਂਜੀ
ਕਿੰਨੇ ਸਾਲ ਦਾ ਹੈ ਤੂੰ?
ਹਾਂਜੀ।
ਬਣਾ ਬਣਾ ਜਿਹਨੂੰ ਕਹਿ ਦਿੰਦੇ।
ਮੈਂ ਛੇਵੇਂ ਚ ਆ, 11 ਸਾਲ ਦਾ।
ਅੱਛਾ, ਕਿਆ ਬਾਤ।
ਇਹ ਕਿੱਦਾਂ ਇਹਨੂੰ ਯੂਜ਼ ਕਰਦੇ ਚਿਕਨ ਪਾਕਸ 'ਚ?
ਚਲੋ ਆ ਜਾਓ।
ਮਾਤਾ ਨਿਕਲ ਆਉਂਦੀ।
ਹਾਂਜੀ, ਮਾਤਾ ਨਿਕਲ ਜਾਂਦੀ ਇਹਨੂੰ ਜਿੱਦਾਂ ਵੀ ਜਿੱਦਾਂ ਬਿਸਤਰ ਤੇ ਲੇਟਣਾ, ਪੱਤੇ ਪੁੱਤੇ ਸੁੱਟ ਦੋ ਉਹਦੇ।
ਅੱਛਾ, ਉੱਤੇ ਵਿਛਾ ਲੈਣਾ।
ਹਾਂਜੀ, ਉਹਦੇ ਤੇ ਵਿਛਾ ਲੈਣਾ।
ਆਹਾ, ਅੱਛਾ, ਇਹ ਬਣੇ ਨੇ ਤਾਈਓ ਫਿਰ ਜਿੱਥੇ ਤਿੰਨੋਂ ਉੱਥੇ ਬੰਦਾ ਕਦੇ ਨਹੀਂ ਮਰਨਾ।
ਬਣਾ ਬਸੂਟੀ ਤੇ ਵਰਨਾ।
ਭਾਜੀ ਨੇ ਵੀ ਦੱਸੀ ਪਿਛਲੀ ਵਾਰੀ ਗੱਲ ਭਾਜੀ, ਅੱਗੇ ਬਣਾ ਪਿੱਛੇ ਵਰਨਾ,
ਹਾਂਜੀ ਹਾਂਜੀ।
ਹਾਂਜੀ,
ਤਾਂ ਅੱਜ ਤੁਸੀਂ
ਹੈਨਾ, ਫੇਰ ਕਾਹਦਾ ਡਰਨਾ, ਹੈਨਾ।
ਸਹੀ ਗੱਲ ਹੈ। ਹਾਂਜੀ,
ਵਰਨਾ ਵੀ ਦੇਖ ਲਿਆ,
ਬਸ।
ਭੰਗ ਦਾ ਦਾਬਾ ਵੱਜ ਜਾਂਦਾ ਤੇ ਸੱਟ ਹੋਵੇ ਜ਼ਰੂਰੀ ਜੀ, ਕੁੱਟ ਕੇ ਇਹਦਾ ਬੰਨੋ।
ਹਾਂ
ਜਿੱਦਾਂ ਗਿੱਟਾ ਮੁੜ ਜਾਂਦਾ।
ਹਾਂਜੀ, ਗਿੱਟਾ ਮੁੜ ਜਾਂਦੇ ਨੇ, ਭੰਗ ਨੂੰ ਬੰਨੋ, ਕੁੱਟ ਕੇ ਬੰਨੋ ਥੋੜੀ ਤਵੇ ਤੋਂ।
ਹਾਂ
ਇਹ ਤਾਂ ਦਰਦ ਦੁਰਦ ਚੂਸ ਲੈਂਦੀ ਹੋਣੀ।
ਹਾਂਜੀ, ਦਰਦ ਹਾਂਜੀ ਚੂਸ ਲੈਂਦੀ ਹੈ ਇਹ।
ਹੂੰ ਹੂੰ।
ਇਸ ਬੂਟੇ ਦਾ ਨਾ ਤੇਲ ਬਣਦਾ, ਇਹਨੂੰ ਕੁੱਟ-ਕੁੱਟ ਕੇ ਨਾ ਸਰੋਂ ਦੇ ਤੇਲ ਵਿੱਚ ਪਾਓ, ਫਿਰ ਇਹ ਆਪਣੇ ਵਾਲਾਂ 'ਚ ਲਾਓ।
ਹਾਂ, ਕਿਹੜਾ ਬੂਟਾ ਭਾਜੀ ਇਹ?
ਇਹ
ਕੜੀ ਪੱਤਾ,
ਗਾਂਦਲਾ।
ਕੜੀ ਪੱਤਾ ਜੀ।
ਗਾਂਦਲਾ,
ਇਹ ਉਹਨੇ ਗਾਂਧਲਾ ਗਿਆ।
ਹਾਂਜੀ ਹਾਂਜੀ ਹਾਂਜੀ,
ਅੱਛਾ, ਤੁਸੀਂ
ਗਾਂਦਲਾ ਹੀ,
ਗੰਢ ਲਿਆ।
ਗਾਂਧਲਾ, ਇਹ ਗਾਂਧਲਾ ਹੀ ਕਹਿੰਦੇ ਆ।
ਹਾਂਜੀ ਹਾਂਜੀ, ਅਸੀਂ ਗੰਢ ਲਿਆ।
ਗਾਂਦਲਾ ਹੀ ਆ, ਅਸੀਂ ਵੀ ਗਾਂਦਲਾ ਹੀ ਕਹਿੰਦੇ
ਹਾਂ,
ਹਾਂਜੀ
ਇਹਨੂੰ।
ਅੱਛਾ, ਕੜੀ ਪੱਤੇ ਨੂੰ, ਹੈ ਨਾ।
ਕੜੀ ਪੱਤਾ ਤਾਂ ਤਾਂ ਕਹਿ ਲਈਦਾ ਵੀ ਸਾਰਿਆਂ ਨੂੰ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ ਹਾਂਜੀ, ਕੜੀ, ਹਾਂਜੀ ਹਾਂਜੀ
ਅੱਛਾ ਅੱਛਾ ਅੱਛਾ,
ਉਹ ਕੜੀ 'ਚ ਜ਼ਿਆਦਾ ਪਾਉਣ ਕਰਕੇ ਕੜੀ ਕੜੀ ਪੱਤਾ ਕਹਿੰਦੇ, ਉੱਦਾਂ ਤਾਂ ਗਾਂਦਲਾ ਹੀ ਇਹਦਾ ਨਾਮ ਆ।
ਹਾਂ, ਠੀਕ ਹੈ ਠੀਕ ਹੈ।
ਹਾਂਜੀ।
ਭਾਜੀ ਤੁਸੀਂ ਕੀ ਗੱਲ ਕਰ ਰਹੇ ਸੀ, ਦੱਸਿਓ।
ਮੈਂ ਕਿਹਾ ਉਹ ਜਿਹੜੀ ਇੱਕ ਜਿਹੜੀ ਪ੍ਰੋਬਲਮ ਜਿੱਦਾਂ ਔਰਤਾਂ ਨੂੰ ਆ ਜਾਂਦੀ ਹੈ ਨਾ ਜੀ, ਵਿੱਚ ਜਿੱਦਾਂ ਬੱਚੇ ਦੀ ਆ
ਹਾਂਜੀ ਹਾਂਜੀ ਹਾਂਜੀ
ਗਰਭ ਨਹੀਂ ਠਹਿਰਦਾ।
ਜਾਂਦੀ ਗਰਭ ਨਹੀਂ ਜਾਂ ਕਿੱਦਾਂ ਵੀ, ਉਹ ਵੀ ਹੈਗੀ ਇੱਥੇ ਬੂਟੀ ਜੀ।
ਹਾਂਜੀ। ਅੱਛਾ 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 ਅੱਛਾ।
ਹਾਂਜੀ
ਆਹ ਭਾਜੀ ਹੁਣੀ ਤਾਂ ਮੈਂ ਦੇਖੇ ਸੀਗੇ ਰਸਤੇ 'ਚ ਆਉਂਦੇ, ਹੱਥ 'ਚ ਫੜੇ ਸੀ ਇਹਨਾਂ ਨੇ ਉਹ।
ਹਾਂਜੀ, ਇਹ ਤਾਂ ਵਿਚਾਰੇ ਕਰਦੇ, ਹਾਂਜੀ, ਬਰੋਜਾ ਕੱਢਦੇ ਵਿਚਾਰੇ।
ਆਹ ਦੇ, ਹਾਂ, ਆ ਭਾਜੀ ਕੀ ਕੰਮ ਕਰਦੇ ਤੁਸੀਂ?
ਇਹ ਵਿਚਾਰੇ ਮਿਹਨਤ ਮਜ਼ਦੂਰੀ ਬਰੋਜਾ ਹੀ ਕੱਢਦੇ ਆ ਵਿਚਾਰੇ।
ਅੱਛਾ, ਬਰੋਜਾ ਕੱਢਦੇ ਆ
ਬਰੋਜਾ?
ਹਾਂਜੀ ਹਾਂਜੀ, ਬਰੋਜਾ।
ਅੱਛਾ, ਹਾਂ, ਉਹ ਫੜਿਆ ਛਿੱਲਣ ਨੂੰ ਹੈ, ਤੇ ਫਿਰ ਪਾਉਣੇ ਕਾਚਾਂ
ਹਾਂਜੀ ਹਾਂਜੀ, ਪੀਪੀਆਂ ਵਿੱਚ।
ਪੀਪਿਆਂ 'ਚ।
ਤੇ ਹਾਂ ਕੀ ਬਰੋਜਾ ਹੀ ਆ? ਖਾਣ ਪੀਣ ਦਾ ਸਮਾਨ,
ਇਹ ਤਾਂ ਆਪਣਾ ਉਹਨਾਂ ਦਾ
ਹਾਂ,
ਖਾਣ ਪੀਣ ਦਾ। ਓਕੇ ਓਕੇ, ਮੈਂ ਕਿਹਾ ਸ਼ਾਇਦ ਇਕੱਠਾ ਕਰਦੇ ਲਿਆਏ ਨਾ।
ਘਰੇਲੂ ਸਮਾਨ।
ਠੀਕ ਆ ਠੀਕ ਆ, ਚਲੋ ਵਧੀਆ ਜੀ ਵਧੀਆ, ਬਹੁਤ ਸੋਹਣਾ।
ਜਿਹੜਾ ਉਹਨੂੰ ਪਲਾਹ ਕਹਿੰਦੇ ਆ ਅਸੀਂ ਜੀ।
ਆਹੋ।
ਹਾਂਜੀ, ਇਹਦਾ ਗੂੰਦ ਜਿਹੜਾ ਨਿਕਲਦਾ, ਖਤੀਰਾ ਜਿਹਨੂੰ ਕਹਿ ਦਿੰਦੇ ਆ।
ਹਾਂਜੀ। ਇਹ ਉਹ
ਅੱਛਾ, ਇਹ ਪਲਾ
ਹਾਂਜੀ ਹਾਂਜੀ ਹਾਂਜੀ, ਕਮਰ ਕਸ।
ਕਮਰ ਕਸ ਤਾਂ ਨਹੀਂ? ਕਮਰ ਕਸ।
ਹਾਂਜੀ ਹਾਂਜੀ, ਕਮਰ ਕਸ।
ਕਿਹੜਾ ਕਿਹੜਾ ਵਾਲਾ? ਇੱਕ ਮਿੰਟ ਭਾਜੀ, ਫੜਿਓ ਜਰਾ, ਇਹਨੂੰ ਔਨ ਕਰਿਓ ਇਦਾਂ ਹੀ ਵੀਡੀਓ ਨੂੰ, ਇਹ ਵੀਡੀਓ ਵੀਡੀਓ ਵੀਡੀਓ।
ਆਹ ਜਿਹੜਾ ਜੀ ਚੌੜੇ ਚੌੜੇ ਪੱਤਿਆਂ ਵਾਲਾ, ਇਹਦੀ ਅਸੀਂ ਪੱਤਲ ਵੀ ਬਣਾਉਂਦੇ ਹਾਂ।
ਛੋਟੂ ਵੀ ਆਪਣੀ ਨੌਲੇਜ ਦੱਸਣ ਲਈ ਬਹੁਤ ਉਤਾਵਲਾ ਆ, ਤੇ ਵਿੱਚ ਗੱਲ ਜਦੋਂ ਆਪਾਂ ਕਰ ਰਹੇ ਹੁੰਨੇ ਤਾਂ ਵਿੱਚੇ ਹੀ ਬੋਲ ਪੈਂਦਾ ਇਹ। ਛੋਟੂ ਵੈਰੀ ਗੁੱਡ। ਤੇਰੇ ਪਾਪਾ ਨਾਲ ਗੱਲ ਕਰਨੀ ਜ਼ਰੂਰੀ, ਠੀਕ ਆ? ਤੇ ਜਿੱਦਾਂ ਭਾਜੀ ਨਾਲ ਆਪਾਂ ਗੱਲ ਕਰ ਰਹੇ ਸੀਗੇ, ਸੋਨੂ ਭਾਜੀ ਨਾਲ, ਭਾਜੀ
ਹੂੰ ਹੂੰ
ਹਾਂਜੀ
ਤੁਹਾਡੇ ਕੋਲੋਂ ਮਤਲਬ ਕਿ ਜਿੱਦਾਂ ਇੱਥੋਂ ਜੜੀ ਬੂਟੀ ਵਗੈਰਾ ਹੈਗੀ ਆ ਨੌਲੇਜ, ਭਾਜੀ ਨੂੰ ਨੰਬਰ ਮੈਂ ਦੇ ਦੇਣਾ ਤੁਹਾਡਾ,
ਹਾਂਜੀ ਹਾਂਜੀ
ਹੂੰ ਹੂੰ ਹੂੰ।
ਇਕੱਠੀ ਕਰੋ ਜੋ ਵੀ ਹੋਊਗਾ ਵਧੀਆ
ਹਾਂਜੀ
ਹਾਂਜੀ
ਤਰੀਕੇ ਨਾਲ,
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ।
ਜੋ ਵੀ ਚੀਜ਼ਾਂ ਆ ਭਾਜੀ ਤੁਹਾਨੂੰ ਉਸ ਚੀਜ਼ ਦਾ ਜ਼ਰੂਰ ਪੇ ਕਰਨਗੇ।
ਜਿਹੜਾ ਮਤਲਬ ਉਹਦਾ ਮੁੱਲ ਬਣਦਾ ਹੋਇਆ ਸਹੀ,
ਹਾਂਜੀ ਹਾਂ, ਮੁੱਲ ਬਣਦਾ ਉਹ ਬਣਦਾ
ਹਾਂਜੀ ਹਾਂਜੀ
ਉਹ ਤੁਹਾਨੂੰ ਦੇ ਕੇ।
ਉਹ ਦੇਣਗੇ ਜ਼ਰੂਰ।
ਹਾਂਜੀ ਹਾਂਜੀ
ਪਰ ਮੇਰਾ ਇੱਕ ਬੜੀ ਇੱਛਾ ਸੀ ਇਹ ਕਿ ਵੀ ਤੁਹਾਡੇ ਕੋਲ ਇਨਕਮ ਚਾਲੂ ਹੋਵੇ।
ਆਹ ਭਾਜੀ ਦਿਖਾਓ, ਆਹ ਦਿਖਾਓ।
ਹਾਂਜੀ। ਇਹ ਪਸ਼ੂਆਂ ਦੀ ਬਿਮਾਰੀ ਵਾਸਤੇ, ਤਾਂ ਡੰਗਰ ਬਿਮਾਰ ਹੋ ਜਾਂਦਾ ਨਾ, ਉਹਦੇ ਵਾਸਤੇ ਇਹਨੂੰ ਕਹਿੰਦੇ ਆ ਇਹ ਭਿੰਡੀ, ਬਣ ਭਿੰਡੀ ਕਹਿੰਦੇ ਇਹਨੂੰ।
ਹੂੰ ਹੂੰ ਹੂੰ। ਇਹਦਾ ਉੱਦਾਂ ਨਾਂ ਭਾਜੀ ਹੈਗਾ ਆ ਸੱਤਿਆਨਾਸੀ।
ਹਾਂਜੀ,
ਸੱਤਿਆਨਾਸੀ, ਇਹ ਤਾਂ ਫਿਰ ਹੋ ਗਿਆ ਵੀ ਸੱਤਿਆਨਾਸੀ ਕਰਦਾ ਜਿਹੜਾ।
ਹੂੰ। ਹਾਂ, ਇਹਨੂੰ ਪੋਲੀ ਕਹਿੰਦੇ ਸਾਡੇ ਉੱਥੇ ਥੱਲੇ ਇਲਾਕੇ 'ਚ।
ਭਾਜੀ ਇਦਾਂ ਦੀ ਤਾਂ ਹੁੰਦੀ ਨਹੀਂ ਉਹ ਪੋਲੀ,
ਇਹ ਪੋਲੀ ਆ ਇਹ।
ਇਹਨੂੰ ਨਾ ਇਦਾਂ ਗੋਲ ਗੋਲ ਲੱਗਣਾ।
ਸਾਡੇ ਹੋਰ ਤਰ੍ਹਾਂ ਦੀ ਆ।
ਕਈ ਤਰ੍ਹਾਂ ਦੀ ਆ ਇਹ, ਇੱਕ
ਹਾਂ
ਹਾਂਜੀ, ਕਿਸਮ।
ਮੈਂ ਤਾਂ ਰਾਹ 'ਚ ਵੀ ਦਿਖਾ ਲੂੰਗਾ।
ਹਾਂਜੀ ਹਾਂਜੀ।
ਇਹ ਪੀਲੇ ਫੁੱਲਾਂ ਵਾਲੀ ਆ।
ਇੱਕ ਬੇਰ ਤਰ੍ਹਾਂ ਦੀ ਵੀ ਲੱਗਦੀ ਹੈ, ਬੇਰ ਤਰ੍ਹਾਂ ਦੀ ਵੀ ਲੱਗਦੀ ਹੈ।
ਹਾਂ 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 ਹਾਂ।
ਇਹਨੂੰ ਸਰੋਂ ਦੇ ਜਿੱਦਾਂ ਦੇ ਦਾਣੇ ਹੁੰਦੇ ਨਾ, ਇਦਾਂ ਦੇ ਬੀਜ ਹੁੰਦੇ ਇਹਦੇ, ਸਰੋਂ ਦੇ ਦਾਣੇ ਹੁੰਦੇ
ਅੱਛਾ, ਠੀਕ ਆ।
ਹਾਂਜੀ ਹਾਂਜੀ।
ਸੇਮ।
ਅੱਛਾ
ਤੇ ਇਹ ਭਾਜੀ ਜਿਹੜੇ ਮਰਦਾਂ ਦੇ ਪ੍ਰਜਨਨ ਸੰਸਥਾਨ ਦੇ ਕੰਮ ਕਰਦੀ ਇਹਦੀ ਜੜ।
ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ।
ਸਤਿਆਨਾਸੀ ਉੱਦਾਂ ਇਹਦਾ ਨਾਮ ਆ ਅਸਲੀ ਆਯੁਰਵੇਦ ਦੇ ਵਿੱਚ।
ਅੱਛਾ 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 ਅੱਛਾ।
ਇਹ ਸ਼ਤਾਵਰ ਨਹੀਂ, ਸ਼ਤਾਵਰ ਹੀ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਹੜਾ?
ਆਹਾ,
ਇਹ ਇੱਥੇ ਹੋਰ ਕਿੰਨੇ ਕਾ
ਅੱਛਾ ਅੱਛਾ। ਇਹਦਾ ਕੀ ਕਹਿੰਦੇ ਤੁਸੀਂ ਇਹ?
ਸਟ੍ਰਾਬੇਰੀ ਕਹਿੰਦੇ ਹਾਂ ਅਸੀਂ ਵੀ।
ਸ਼ਤਾਵਰ ਹੀ ਆ
ਹਾਂਜੀ ਹਾਂਜੀ। ਇਹਦੀ ਜੜ੍ਹਾਂ ਦੇ ਬਹੁਤ ਇੰਨੀਆਂ ਫੈਲਦੀਆਂ।
ਜੜਾ ਜੜਾ।
ਅੱਛਾ,
ਇਹ ਹੋਰ ਵੀ ਇੱਥੇ ਹੁੰਦਾ ਉੱਗਿਆ,
ਹਾਂਜੀ ਹਾਂਜੀ। ਇਹ ਜੰਗਲੀ ਜਾਨਵਰ ਨਹੀਂ ਛੱਡਦੇ, ਇਹਦੀ ਜੜ੍ਹਾਂ ਨਾ ਖਾ ਲੈਂਦੇ ਆ।
ਖਾ ਲੈਂਦੇ।
ਇਹ ਬਹੁਤ ਕੰਮ ਦੀ ਚੀਜ਼ ਹੈ ਜੀ।
ਸ਼ਤਾਵਰ।
ਇਹਦੇ ਨਾ ਭਾਜੀ ਤੁਸੀਂ ਬੀਜ ਇਕੱਠੇ ਕਰਿਓ, ਕਿਤੇ ਗੋਲ ਗੋਲ ਲੱਗਦੇ ਇਹਨੂੰ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਉਹ ਜਦੋਂ ਵੀ ਕਿਤੇ ਲੱਗਣਗੇ ਨਾ,
ਜਾਨਵਰ ਹੀ ਨਹੀਂ ਹੋਣ ਦਿੰਦੇ ਤੇ ਵੈਸੇ ਜੇ ਹੋਊਗੇ ਤਾਂ ਜ਼ਰੂਰ ਜੀ।
ਜਦੋਂ ਵੀ ਹੋਣਗੇ ਨਿਗਾਹ ਰੱਖਿਓ।
ਹਾਂਜੀ, ਬੂਟਾ ਵੀ ਤਾਂ ਤੁਹਾਨੂੰ ਦੇ ਦੇਂਗੇ ਛੋਟੇ।
ਬੂਟਾ ਵੀ ਦੇ ਦਿਓ, ਬੂਟਾ ਬੀਜਣਾ
ਕਰਿਓ ਕਰਿਓ ਇਕੱਠੇ।
ਹਾਂਜੀ ਹਾਂਜੀ।
ਮੈਂ ਤੁਹਾਨੂੰ ਦੱਸੂਗਾ ਉਦੋਂ,
ਅੰਕਲ ਜੀ,
ਹਾਂਜੀ ਹਾਂਜੀ ਹਾਂਜੀ।
ਬਰਸਾਤਾਂ 'ਚ ਲੈ ਕੇ ਜਾਊਂਗਾ।
ਇਹ ਬਾਂਸ ਦਾ ਦਰਖਤ 35।
ਭਾਜੀ ਹੋਰ ਕਿਸੇ ਨੂੰ ਵੀ ਕੋਈ ਚਾਹੀਦਾ ਹੋਊਗਾ ਨਾ ਤੁਹਾਡੇ ਚੋਂ ਤੇ ਭਾਜੀ ਨਾਲ ਕੰਟੈਕਟ ਕਰਵਾਓ ਤੇ ਭਾਜੀ ਦੇ ਥਰੂ ਹੀ ਲੈ ਕੇ ਜਾਓ।
ਹਾਂਜੀ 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 ਹਾਂਜੀ। ਮੈਂ ਭਾਜੀ
ਕੋਈ
ਚਲੋ ਠੀਕ
ਬਿਲਕੁਲ ਬਿਲਕੁਲ
ਗੱਲ ਨਹੀਂ, ਕੋਈ।
ਆ, ਉਦਾਂ ਕੁਝ ਜੰਗਲ 'ਚ ਇਦਾਂ ਦਾ ਆ, ਪਰ ਭਾਜੀ ਨੂੰ ਕੋਈ ਫਾਇਦਾ ਹੋਣਾ ਚਾਹੀਦਾ ਯਾਰ ਥੋੜਾ ਬਹੁਤ, ਇਦਾਂ ਨਹੀਂ
ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ।
ਹੈਗਾ ਵੀ ਇਹਨਾਂ ਦਾ।
ਫਾਈਨੈਂਸ਼ਲੀ ਚਾਹੀਦਾ।
ਹਾਂ, ਫਾਈਨੈਂਸ਼ਲੀ ਚਾਹੀਦਾ ਬਿਲਕੁਲ। ਹਾਂ,
ਨਾਗਦੋਨ ਹਨਾ, ਤੁਸੀਂ ਵੀ
ਹਾਂਜੀ, ਨਾਲ ਵੀ।
ਉਹ ਕਿਹੜੀ?
ਨਾਗਦੋਨ ਕਹਿੰਦੇ?
ਹਾਂਜੀ।
ਨਾਗਦੋਨ ਹੀ ਆ।
ਇਹ ਕੀ ਕਰਨ ਨੂੰ ਆ? ਇਹਦਾ ਕੀ ਕੰਮ ਕਰਦੇ?
ਇਹ ਸੱਪ ਵਗੈਰਾ ਜਦੋਂ ਲੜ ਲੁੜ ਜਾਵੇ, ਉਹਦੇ ਵਿੱਚ ਇਸਤੇਮਾਲ ਹੁੰਦੀ ਹੈ।
ਕਿੱਦਾਂ ਕਿੱਦਾਂ ਹੋ ਜਾਵੇ?
ਲੜ ਲੁੜ ਜਾਵੇ।
ਸੱਪ।
ਹਾਂਜੀ, ਸੱਪ।
ਅੱਛਾ, ਨਾਗਦੁਨ।
ਹਾਂਜੀ
ਲਓ ਜੀ, ਨਾਗਦੋਨ।
ਨਾਗਦੋਨ।
ਇਹਨੂੰ ਫੁੱਲ ਨਿਕਲਿਆ ਦੇਖੋ ਗੁਲਾਬੀ ਗੁਲਾਬੀ।
ਹਾਂਜੀ ਹਾਂਜੀ। ਹਾਂਜੀ, ਇਹ ਫੁੱਲ ਚੱਲਦੇ ਆ।
ਹਾਂ ਚਲੋ ਆ ਜਾਓ।
ਇਹ ਬਲੀਡਿੰਗ ਪਾਇਲਸ ਜਿਹੜੀ ਹੁੰਦੀ ਨਾ ਭਾਜੀ, ਉਹਨੂੰ ਇੱਕ ਖੁਰਾਕ ਹੀ ਸਹੀ ਕਰ ਦਿੰਦੀ ਆ, ਰੋਕ ਦਿੰਦੀ ਆ।
ਅੱਛਾ ਜੀ। ਹਾਂ ਹਾਂ ਭਾਜੀ, ਆਪਾਂ ਵਰਤਦੇ ਨਹੀਂ ਇਹਨਾਂ ਬੂਟਿਆਂ ਨੂੰ, ਆਪਾਂ ਡਰ ਜਾਂਦੇ ਬਹੁਤ ਛੇਤੀ, ਕੋਈ ਪ੍ਰੋਬਲਮ ਹੁੰਦੀ ਨਾ, ਬਹੁਤ ਪ੍ਰੋਬਲਮ ਹੁੰਦੀ ਛੇਤੀ ਤੇ।
ਡਰ ਜਾਂਦੇ ਡਰ ਜਾਂਦੇ। ਨਹੀਂ, ਅਸੀਂ ਕਰਦੇ ਆ ਇਹਨਾਂ ਚੀਜ਼ਾਂ ਦਾ ਇਲਾਜ,
ਹਾਂਜੀ, ਇੱਧਰ ਆ ਜਾਓ।
ਹਾਂ
ਉਹਦੇ ਥੋੜੀ।
ਡਾਕਟਰ।
ਚਲੋ ਜੀ ਆ ਜਾਓ। ਉਹ ਸਾਹਮਣੇ ਜਿਹੜੇ ਆ ਵੀ ਘਰ ਹੀ ਆ ਇੱਧਰ ਹਨਾ, ਇਹ ਵੀ ਕਿਸੇ ਦਾ ਇੱਧਰੋਂ ਹੈ ਨਾ।
ਹਾਂਜੀ ਹਾਂਜੀ।
ਆਹ ਰਸਤਾ ਚਲੋ ਇੱਧਰੋਂ ਨਹੀਂ ਲੱਗਦੇ ਹਨਾ, ਵਧੀਆ ਆ, ਬਹੁਤ ਸੋਹਣਾ ਲੱਗਾ ਮੈਨੂੰ ਆ ਵੀ, ਖੁੱਲਾ ਘਰ ਆ ਸਾਰਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਲਓ ਜੀ ਆ ਜਾਓ। ਅੱਛਾ, ਵਾਟਰ ਸਪਲਾਈ ਪਾਣੀ ਆਉਂਦਾ ਇਹ ਰੋਜ਼ ਆਉਂਦਾ?
ਹਾਂਜੀ, ਵਾਟਰ ਸਪਲਾਈ ਦਾ ਪਾਣੀ ਆਉਂਦਾ ਜੀ। ਹਾਂਜੀ, ਰੋਜ਼ ਆਉਂਦਾ ਜੀ, ਕਦੀ ਮੋਟਰ ਖਰਾਬ ਹੋ ਜਾਏ ਤਾਂ।
ਚਲੋ ਉਹ ਅੱਪਰ ਕੋਟ ਤੋਂ ਆਉਂਦਾ ਹੋਣਾ, ਅੱਪਰ ਕੋਟ ਤੋਂ।
ਹਾਂਜੀ ਹਾਂਜੀ।
ਹਾਂ, ਉੱਥੇ ਟੈਂਕੀ ਆ, ਠੀਕ ਆ।
ਹਾਂਜੀ ਹਾਂਜੀ।
ਚਲੋ ਆ ਦੇਖੋ ਤਾਂ ਉੱਧਰ ਵੀ ਦਿਖਾ ਕੇ ਆਏ ਆ।
ਹਾਂਜੀ
ਦੇਖੋ ਇਦਾਂ ਬਚਪਨ ਦੇ ਵਿੱਚ ਆਪਾਂ ਬੈਠ ਕੇ ਇਹਦੇ ਆਲੇ ਦੁਆਲੇ ਇਦਾਂ ਬਹਿ ਜਾਣਾ ਥੱਲੇ, ਇਦਾਂ ਬਹਿ ਕੇ ਇਦਾਂ ਇਦਾਂ ਰੋਟੀਆਂ ਖਾਣੀਆਂ, ਇਦਾਂ ਖਾਂਦੇ ਹੁੰਦੇ ਤੱਤੀ ਤੱਤੀ ਲੱਤ ਦੀ ਇਦਾਂ ਕੋਲਿਆਂ ਦੇ ਉੱਤੇ ਸੇਕਣੀ, ਨਜ਼ਾਰਾ ਹੀ ਵੱਖਰਾ ਹੁੰਦਾ ਸੀ।
ਹਾਂਜੀ। ਹਾਂਜੀ ਹਾਂਜੀ। ਠੀਕ, ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂਜੀ।
ਕਿਸੇ ਦਿਨ ਰਾਤ ਰੁਕਣਾ, ਇੱਥੇ ਬਹਿ ਕੇ ਰੋਟੀ ਖਾਣੀ ਆ, ਠੀਕ ਆ?
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਚਲੋ ਵਧੀਆ। ਨਾਲੇ ਆਪਣੇ ਕੀ ਕਹਿੰਦੇ ਆ, ਆਪਾਂ ਜਿਹੜਾ ਪਿਛਲਾ ਵਲੌਗ ਬਣਾਇਆ ਸੀ ਭਾਜੀ, ਉਹਦੇ ਵਿੱਚ ਮੇਰੇ ਨਾਲ ਨਹੀਂ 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 ਪੀਣਾ, ਨਹੀਂ ਪੀਣਾ।
ਹਾਂਜੀ ਭਾਜੀ, ਫਿਰ ਚਾਹ ਪਾਣੀ ਮੈਂ ਕਹਿੰਦਾ ਕੁਛ ਨਹੀਂ ਨਹੀਂ ਨਹੀਂ, ਮੇਰੇ ਗੱਲ ਤੋਂ ਠੰਡਾ ਤੇ ਲੈ ਲਓ।
ਅੱਛਾ ਮੇਰੀ ਗੱਲ ਸੁਣੋ, ਗੱਲ ਸੁਣੋ, ਸਕੰਜਵੀ ਬਣਾਈ ਸੀ ਨਾ ਮਾਪੀ ਜੀ ਲੱਗੇ ਸੀ ਬਣਾਉਣ, ਸਕੰਜਵੀ ਪੀ ਲੈਣੇ ਬਸ, ਚਾਹ ਬਿਲਕੁਲ ਨਹੀਂ।
ਹਾਂਜੀ ਹਾਂਜੀ ਹਾਂਜੀ। ਆ ਜਾਓ।
ਲਓ ਜੀ ਲੱਗੇ ਰਹੋ, ਲੱਗੇ ਰਹੋ, ਪੜ੍ਹਾਈ ਨਹੀਂ ਛੱਡੀ ਦੀ ਹੁੰਦੀ ਕਦੀ ਵੀ ਕਿਸੇ ਦੇ ਆਏ ਤੇ, ਜਿਹੜਾ ਮਰਜ਼ੀ ਆ ਜਾਏ, ਪ੍ਰਾਈਮ ਮਿਨਿਸਟਰ ਆ ਜਾਏ ਭਾਵੇਂ।
ਆਹ ਅੱਛਾ, ਚੱਪਲਾਂ ਯਾਰ ਬਾਹਰ ਲਾਉਣੀਆਂ।
ਠੀਕ ਆ। ਸਤਿ ਸ਼੍ਰੀ ਅਕਾਲ ਜੀ ਭਾਜੀ। ਚਲੋ ਕਿੱਥੇ ਕਹਿੰਦੇ ਜੀ ਆਪਣੀ ਛੱਤ ਆਹੀ ਆ?
ਹਾਂਜੀ,
ਉਹ ਅਸਲ 'ਚ ਉੱਪਰ ਪੌੜੀ ਨਹੀਂ ਹੈ ਜੀ।
ਉਹ ਅੱਛਾ, ਉੱਪਰ ਪੌੜੀ ਨਹੀਂ।
ਪੌੜੀ ਨਹੀਂ।
ਅੱਛਾ ਅੱਛਾ, ਫੇਰ ਤਾਂ ਕੋਈ ਨਹੀਂ। ਲੈ ਦੱਸੋ, ਆਪਾਂ ਤਾਂ ਉੱਤੋਂ ਉੱਦਾਂ ਦੇਖਣਾ ਸੀ।
ਹਾਂਜੀ ਹਾਂਜੀ।
ਇੱਥੋਂ ਹਵਾ ਦੇਖੋ ਕਿੰਨੀ ਆਉਂਦੀ
ਚਲੋ ਹਾਂ ਲੈ ਚਲੋ, ਨਹੀਂ ਵਧੀਆ ਦੇਖੋ ਤਾਂ।
ਹਟ ਹਟ ਆ ਆ ਤਾਂ ਕੰਮ ਕਰਦਾ ਅੰਕਲ ਜੀ, ਆ ਤਾਂ ਕੰਮ ਕਰਦਾ ਜਿਸਲੇ ਕੋਈ ਪਿੰਪਲ ਪਿੰਪਲ ਪੈ ਜਾਂਦੇ।
ਬਹਿਣਾ ਨਹੀਂ, ਬਹਿਣਾ ਨਹੀਂ ਪੁੱਤ, ਆ ਜਾਓ ਬਸ, ਆ ਜਾਓ, ਆ ਜਾਓ, ਚਲੋ। ਹਾਂ, ਪਿੰਪਲ ਵਗੈਰਾ ਲਈ ਕੰਮ ਆਉਂਦਾ ਇਹ। ਕਿਆ ਬਾਤਾਂ ਯਾਰ, ਗੁੱਡ।
ਹੈ।
ਇਹ ਜਿਹਨੂੰ ਘੇ ਕੁਹਾਰ ਕਹਿੰਦੇ ਆ ਜੀ।
ਨਿਆਣਿਆਂ ਨੂੰ ਬਹੁਤ ਪਤਾ ਲੱਗ ਰਿਹਾ ਆ ਜੇ ਪਿੰਪਲ ਵਗੈਰਾ ਹੋਏ ਹੁਣ ਤਾਂ।
ਕੀ ਕਹਿੰਦੇ? ਆਹੋ
ਇਹ ਕੇਕ
ਆਹ ਤਾਂ
ਹਾਂਜੀ, ਘੇ ਕੁਹਾਰ ਜਿਹਨੂੰ ਕਹਿੰਦੇ।
ਆਹ
ਇਹ ਉਹ ਆ ਭਾਜੀ ਕੁਵਾਰ, ਐਲੋਵੇਰਾ।
ਹਾਂਜੀ ਹਾਂਜੀ, ਕੁਹਾਰ।
ਐਲੋਵੇਰਾ।
ਹਾਂ,
ਅੰਕਲ ਜੀ ਟੰਗੇ ਟੰਗੇ ਦੇ।
ਟੈਂਕੇ ਟੈਂਕੇ ਬਹੁਤ ਪੁਰਾਣਾ ਹੋ ਗਿਆ ਹੁਣ।
ਕੀ
ਉਹ ਤੁਹਾਨੂੰ ਤਾਂ ਪਤਾ ਹੀ ਨਹੀਂ ਹੈ, ਸਾਨੂੰ ਕਿਹੜਾ ਪਤਾ ਹੁੰਦਾ ਸੀ।
ਟੈਂਗੇ ਟੈਂਗੇ?
ਉਹ ਜਿਹੜੇ ਐਵੇਂ ਬੜੇ ਨਹੀਂ ਹੁੰਦੇ ਉਹ ਮੋਏ ਮੋਏ ਟੈਂਗੇ ਟੈਂਗੇ, ਐਦਾਂ ਦੀਆਂ ਚੀਜ਼ਾਂ।
ਅੱਛਾ ਜੀ।
ਚਲੋ ਜੀ ਆ ਜਾਓ ਜੀ, ਆਪਾਂ ਚੱਲੀਏ ਭਾਈ ਹੁਣ, ਹੈਨਾ।
ਹੋਰ
ਉਹ ਕਿੱਥੇ ਗਿਆ ਛੋਟੂ ਜਿਹੜਾ ਦਿਖਾਉਂਦਾ ਸੀ ਮੈਨੂੰ ਬੂਟੇ ਵਗੈਰਾ?
ਕਨਾਲ ਨਹੀਂ ਭਾਜੀ, ਕੁਛ ਨਹੀਂ। ਨਹੀਂ ਨਹੀਂ ਨਹੀਂ, ਇੱਦਾਂ ਨਹੀਂ, ਨਹੀਂ ਨਹੀਂ, ਉਹ ਨਹੀਂ, ਇੱਦਾਂ ਦੇ ਨਹੀਂ ਕੋਈ। ਉਹ ਨਹੀਂ ਨਹੀਂ, ਉਹ ਨਹੀਂ ਭਾਜੀ, ਉਹ ਨਹੀਂ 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 ਨਹੀਂ, ਉਹ ਨਹੀਂ, ਇੱਦਾਂ ਦੇ ਨਹੀਂ, ਇਹ ਨਹੀਂ, ਇੱਦਾਂ ਦੀ ਗੱਲ ਇਹ ਨਹੀਂ ਨਹੀਂ, ਇਹ ਨਹੀਂ
ਉਹ ਨਹੀਂ, ਬੱਚਿਆਂ ਨੂੰ ਪਿਆਰ ਆ ਮੇਰਾ। ਉਹ ਨਹੀਂ ਨਹੀਂ ਨਹੀਂ, ਬੱਚਿਆਂ ਨੂੰ ਪਿਆਰ ਆ ਮੇਰਾ। ਉਹ ਨਹੀਂ ਯਾਰ, ਨਹੀਂ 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 ਨਹੀਂ, ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਕੋਈ ਇਦਾਂ ਦੀ ਗੱਲ ਨਹੀਂ।
ਆ ਹੈ
ਆਪ ਆਪਣੇ ਭਰਾ ਨਾਲ ਵੰਡ ਲਿਓ, ਠੀਕ ਆ?
ਕਨਾਲ ਮੋੜ ਜਾ ਪੁੱਤ,
ਓਕੇ, ਚਲੋ ਆ ਜਾਓ, ਆ ਜਾਓ, ਆ ਜਾਓ ਬਾਹਰ।
ਇਹ ਗੱਲ ਥੋੜ੍ਹੀ ਨਹੀਂ ਬਣੀ ਭਾਜੀ।
ਨਹੀਂ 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 ਭਾਜੀ ਨਾ, ਇਹ ਗੱਲ ਕਿਉਂ ਨਹੀਂ ਬਣੀ ਦੱਸ? ਬੱਚੇ ਬੱਚੇ ਯਾਰ, ਸਾਨੂੰ ਘਰ ਆਉਂਦੇ ਤੂੰ ਕੋਈ ਤਾਂ ਸਾਨੂੰ ਪਿਆਰ ਦੇ ਕੇ ਜਾਂਦੇ ਸੀ ਹੈਂ, ਇਹ ਤਾਂ ਬੱਚੇ ਤਾਂ ਖੁਸ਼ ਹੁੰਦੇ ਸਗੋਂ, ਬਹੁਤ ਵਧੀਆ।
ਇਹ ਹੈ ਡੇਕ।
Thank you ਭਾਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਕੋਈ ਗੱਲ ਨਹੀਂ, ਇਹ ਕਿਹੜੀ ਗੱਲ ਹੈ।
ਠੀਕ ਹੈ, ਜੇ ਸਾਨੂੰ ਟਾਈਮ ਲੱਗਾ ਨਾ ਆਪਾਂ ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ, ਕੋਈ ਨਹੀਂ।
ਹਾਂਜੀ ਹਾਂਜੀ, ਜ਼ਰੂਰ ਆਏ। ਮੈਂ ਕਹਿੰਦਾ ਮੁੜ ਕੇ ਲੰਗਰ ਵੀ ਭਾਵੇਂ ਲੈ ਜਿਓ, ਕੋਈ ਗੱਲ ਨੀ, ਪਹਾੜੀ
ਆ ਹੈ ਪਸ਼ੂਆਂ ਦੇ ਖਾਣ ਵਾਸਤੇ ਡੇਕ।
ਨਹੀਂ ਨਹੀਂ, ਕੋਈ ਚੱਕਰ ਨਹੀਂ ਜੀ।
ਪਸ਼ੂਆਂ ਦੇ ਖਾਣ ਵਾਸਤੇ ਆ ਬਿਲਕੁਲ। ਅੱਛਾ ਲਓ ਭਾਜੀ, ਕੋਈ ਨਹੀਂ ਕਹਿ ਸਕਦਾ ਜੀ ਪਹਾੜਾਂ ਦੇ ਵਿੱਚ ਜਗ੍ਹਾ ਆ, ਕਹਿ ਸਕਦਾ ਭਾਜੀ?
ਆ ਪਾ ਲੈਣੇ।
ਤੁਹਾਨੂੰ ਲੱਗਦਾ ਦੱਸੋ?
ਬਿਲਕੁਲ ਭਾਜੀ, ਇੱਥੇ ਜਦੋਂ ਐਂਟਰ ਹੋਏ ਪਤਾ ਹੀ ਨਹੀਂ ਲੱਗਦਾ ਹੈਗਾ।
ਐਦਾਂ ਲੱਗਦਾ ਸੀ ਜਿੱਦਾਂ ਨਾ ਆਪਣੀਆਂ ਪਿੰਡ ਦੀਆਂ ਕੋਈ ਪਤਲੀਆਂ ਗਲੀਆਂ 'ਚ ਵੜ ਗਏ ਆ ਜਿਹੜੀਆਂ ਹੁੰਦੀਆਂ ਨਾ।
ਹਾਂਜੀ ਹਾਂਜੀ ਹਾਂਜੀ, ਜਦੋਂ ਸਾਈਡਾਂ ਤੇ ਨਿਕਲਦੇ ਫੇਰ ਪਤਾ ਲੱਗਦਾ।
ਹਾਂਜੀ।
ਤੇ ਹਾਂਜੀ, ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਇਹ ਵਾਲਾ ਵਲੌਗ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਹਾਡੇ ਕਮੈਂਟਾਂ ਦਾ ਮੈਨੂੰ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹੈ। ਬਹੁਤ ਹੀ ਜਲਦ ਨੈਕਸਟ ਵਲੌਗ ਵਿੱਚ ਮਿਲਾਂਗੇ। Till then take care, bye bye.